ਸਤਿ ਸ੍ਰੀ ਅਕਾਲ, ਮੈਂ ਹਾਂ ਸੁਰਿੰਦਰ ਸਿੰਘ ਢੀਂਡਸਾ, ਤੁਸੀਂ ਦੇਖ ਰਹੇ ਹੋ D C ਚੌਵੀ। ਤਾਂ D C ਚੌਵੀ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਪ੍ਰੋਗਰਾਮ ਜੋ ਆਪਾਂ ਲੈ ਕੇ ਆਏ ਹਾਂ ਉਹ ਇਹ ਹੈ ਕਿ ਪੰਜਾਬ ਵਿੱਚ ਪੰਜਾਬੀਆਂ ਦੀ ਕਿੰਨੀ ਜਨਸੰਖਿਆ। ਹੁਣ ਇੱਕ ਜਿਹੜਾ ਆਪਾਂ ਵਿਸ਼ਾ ਲਿਆ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਸਭ ਦੇ ਦੋ ਦੋ ਬੱਚੇ ਹੁੰਦੇ ਨੇ, ਤਾਂ ਦੋ ਵੀ ਜਿਹੜੇ ਹੈਗੇ ਨੇ ਉਹ ਵੀ ਕਿਤੇ ਨਾ ਕਿਤੇ ਹੁਣ ਦੇਸਾਂ ਵਿਦੇਸ਼ਾਂ 'ਚ ਜਾ ਰਹੇ ਨੇ ਕੰਮ ਕਰਨ ਵਾਸਤੇ, ਪੜ੍ਹਾਈ ਵਾਸਤੇ। ਤੇ ਹੁਣ ਪੰਜਾਬ ਦੀ ਅਗਰ ਦੇਖਿਆ ਜਾਵੇ ਤਾਂ ਪੰਜਾਬੀਆਂ ਦੀ ਜਿਹੜੀ ਜਨਸੰਖਿਆ ਉਹ ਘਟਦੀ ਜਾ ਰਹੀ ਹੈ, ਤੇ ਜੇ ਆਪਾਂ ਪ੍ਰਵਾਸੀ ਆਪਣੇ ਭਰਾਵਾਂ ਦੀ ਗੱਲ ਕਰ ਲਈਏ, ਉਹਨਾਂ ਦੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜਨਸੰਖਿਆ ਵੱਧਦੀ ਜਾ ਰਹੀ ਹੈ। ਤਾਂ ਕੁਛ ਜਿਹੜੇ ਸਾਡੇ ਹੁਣ ਐਨ ਆਰ I ਵੀਰ ਨੇ, ਉਹਨਾਂ ਨੇ ਸਾਨੂੰ ਇੱਕ ਮੈਸੇਜ ਭੇਜਿਆ ਸੀਗਾ ਕਿ ਤੁਸੀਂ ਇਸ ਵਿਸ਼ੇ 'ਤੇ ਗੱਲਬਾਤ ਕਰੋ, ਤੇ ਜੋ ਅਸੀਂ ਵਿਸ਼ਾ ਲੈ ਕੇ ਆਏ ਹਾਂ ਉਹ ਇਹੀ ਹੈ ਕਿ ਪੰਜਾਬ ਦੇ ਵਿੱਚ ਪੰਜਾਬੀਆਂ ਦੀ ਕਿੰਨੀ ਜਨਸੰਖਿਆ। ਤਾਂ ਇਸ ਵਿਸ਼ੇ 'ਤੇ ਆਪਾਂ ਗੱਲਬਾਤ ਕਰ ਰਹੇ ਹਾਂ, ਤੇ ਸਾਡੇ ਪ੍ਰੋਗਰਾਮ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ। ਤੁਸੀਂ ਸਾਡਾ ਪ੍ਰੋਗਰਾਮ ਜੀ ਡੀ Dhindsa Channel ਆ ਜਿਹੜਾ, ਉਹ 'ਤੇ ਤੁਸੀਂ ਦੇਖ ਸਕਦੇ ਹੋ, ਫੇਸਬੁੱਕ 'ਤੇ, YouTube 'ਤੇ ਤੁਸੀਂ ਜਾ ਕੇ ਇਹਨੂੰ ਸਰਚ ਕਰ ਸਕਦੇ ਹੋ। ਤੇ ਸਾਡੇ ਪ੍ਰੋਗਰਾਮ ਵੱਧ ਤੋਂ ਵੱਧ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਤੇ ਜੋ ਆਪਾਂ ਵਿਸ਼ਾ ਲੈ ਕੇ ਆਏ ਹਾਂ ਉਹ ਇਹੀ ਹੈ ਕਿ ਪੰਜਾਬੀ ਵਿੱਚ ਪੰਜਾਬੀਆਂ ਦੀ ਕਿੰਨੀ ਜਨਸੰਖਿਆ। ਤਾਂ ਹੁਣ ਇਹਦੇ ਵਿੱਚ ਇੱਕ ਬਹੁਤ ਬੜੀ ਚਿੰਤਾ ਜਿਹੜੀ ਸਾਡੇ ਐਨ ਆਰ I ਵੀਰਾਂ ਨੂੰ ਹੈ ਉਹ ਇਹ ਹੈ ਕਿ ਅਗਰ ਪੰਜਾਬ ਦੇ ਵਿੱਚ ਆਈਆਂ ਪੰਜਾਬੀ ਉਰੇ ਆਉਣ ਲੱਗੇ ਆਪਣੇ ਦੇਸ਼ਾਂ ਵਿਦੇਸ਼ਾਂ ਵਿੱਚ, ਤਾਂ ਆਖਰ ਪੰਜਾਬ ਦੀ ਜਿਹੜੀ ਬਾਗਡੋਰ ਹੈ ਜਾਂ ਦੇਖਭਾਲ ਹੈ ਉਹ ਕੌਣ ਕਰੇਗਾ? ਅਗਰ ਗੱਲਬਾਤ ਕਰਦੇ ਹਾਂ ਕਿ ਹੁਣ ਪੰਜਾਬ ਦੇ ਵਿੱਚ ਜ਼ਿਆਦਾ ਪ੍ਰਵਾਸੀ ਜਿਹੜੇ ਭਰਾ ਨੇ ਸਾਡੇ ਉਹੀ ਆ ਰਹੇ ਨੇ, ਤਾਂ ਤੁਸੀਂ ਇਲੈਕਸ਼ਨਾਂ ਦੇਖੀਆਂ ਹੋਣੀਆਂ ਸਰਪੰਚੀ ਦੀਆਂ ਜਾਂ ਪੰਚਾਇਤੀ ਦੀਆਂ, ਉਹਦੇ ਵਿੱਚ ਕਿੰਨੇ ਪਰਸੈਂਟ ਸਾਡੇ ਯੂਪੀ ਬਿਹਾਰ ਲਾ ਲਓ ਜਾਂ ਪ੍ਰਵਾਸੀ ਭਰਾ ਆ ਰਹੇ ਨੇ, ਜਨਸੰਖਿਆ ਕਿੰਨੀ ਹੋਈ ਹੈ ਉਹਨਾਂ ਦੀ, ਉਹ ਵੀ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਈ ਜਗ੍ਹਾ ਤਾਂ ਹੁਣ ਪ੍ਰਵਾਸੀ ਮਜ਼ਦੂਰ ਜਿਹੜੇ ਆਪਣੇ ਭਰਾ ਨੇ ਉਹ ਕਿਤੇ ਨਾ ਕਿਤੇ ਸਰਪੰਚੀ ਲਈ ਵੀ ਖੜ੍ਹੇ ਹੋਏ ਸੀਗੇ, ਕਿਤੇ ਨਾ ਕਿਤੇ ਉਹਨਾਂ ਦੇ ਸ- ਇੱਕ ਦੋ ਜਗ੍ਹਾ ਤਾਂ ਸਰਪੰਚ ਵੀ ਬਣੇ ਨੇ। ਤਾਂ ਉਹਨਾਂ ਨੂੰ ਇਹ ਲੱਗ ਰਿਹਾ ਹੈ ਕਿ ਚਲੋ ਠੀਕ ਆ, ਅਸੀਂ ਇਹ ਨਹੀਂ ਕਹਿੰਦੇ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਭਰਾ ਨੇ ਸਾਡੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆ ਕੇ ਕੰਮਕਾਰ ਕਰਨਾ ਚਾਹੀਦਾ ਹੈ, ਰਹਿਣ ਵਾਸਤੇ ਚਾਹੀਦਾ, ਕਿਉਂਕਿ ਅਸੀਂ ਇੰਡੀਆ ਦੇ ਲੋਕ ਹਾਂ, ਇੰਡੀਆ ਵਿੱਚ ਹੀ ਸਾਡਾ ਸਾਰਾ ਇੱਕ ਤਰ੍ਹਾਂ ਦਾ ਭਾਈਚਾਰਾ ਹੈ, ਕਿਤੇ ਵੀ ਜਾ ਕੇ ਆਪਾਂ ਕੰਮ ਕਰ ਸਕਦੇ ਹਾਂ। ਪਰ ਇੱਕ ਜਿਹੜੇ ਕੁਛ ਲੋਕ ਨੇ ਉਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਦੇ ਵਿੱਚ ਹਰੇਕ ਆਪਣੇ ਆਪਣੀ, ਜੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਇੱਕ ਆਪਣੀ ਆਪਣੀ ਮਾਤਰ ਭਾਸ਼ਾ ਜਿਹਨੂੰ ਕਹਿ ਦਈਏ ਪੰਜਾਬੀ ਹੈ, ਆਪਣਾ ਕਲਚਰ ਹੈ, ਗਿ- ਗਿੱਧਾ ਭੰਗੜਾ ਹੈ, ਤੇ ਕਿਤੇ ਨਾ ਕਿਤੇ ਪਹਿਰਾਵਾ ਹੈ, ਪੱਗ ਹੈ, ਕੁੜਤਾ ਪਜਾਮਾ ਹੈ, ਜਾਂ ਕਲਚਰ ਹੈ ਜਿਹੜਾ ਆਪਾਂ ਜਿਹੜਾ ਆਪਣੇ ਗੁਰੂ ਪੀਰਾਂ ਨੇ ਆਪਾਂ ਨੂੰ ਕਲਚਰ ਦਿੱਤਾ ਹੈ, ਸੱਭਿਆਚਾਰਕ ਦਿੱਤਾ ਹੈ, ਜਾਂ ਕਿਤੇ ਨਾ ਕਿਤੇ ਆਪਾਂ ਨੂੰ ਇੱਕ ਮਰਿਆਦਾ ਦਿੱਤੀ ਹੈ ਗੁਰੂ ਘਰ ਸੇਵਾ ਕਰਨ ਦੀ, ਸਿੱਖੀ ਰੂਪ 'ਚ ਰਹਿਣਾ, ਉਹ ਕਿਤੇ ਨਾ ਕਿਤੇ ਪਹਿਚਾਣ ਹੈ ਪੰਜਾਬੀਆਂ ਦੀ, ਤੇ ਉਹ ਕਿਤੇ ਨਾ ਕਿਤੇ ਪੰਜਾਬ ਨੂੰ ਇਹ ਪ੍ਰੈਜ਼ੈਂਟ ਕਰਦੀ ਹੈ। ਤਾਂ ਉਹਨਾਂ ਨੂੰ ਇਹ ਡਰ ਕੁਛ ਲੱਗਦਾ ਹੈ ਕਿ ਅਗਰ ਪ੍ਰਵਾਸੀ ਜਿਹੜੇ ਆਪਣੇ ਭਰਾ ਨੇ, ਅਗਰ ਉਹ ਪੰਜਾਬ ਦੇ ਵਿੱਚ ਆ ਆ ਜ਼ਿਆਦਾ ਰਹਿਣਗੇ, ਉਹਨਾਂ ਦਾ ਵੋਟ ਬਣੇਗਾ, ਤਾਂ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਹਿੰਦੀ ਹੈ ਜਿਹੜੀ ਜਾਂ ਉਹਨਾਂ ਦੀ ਮਾਤਰ ਭਾਸ਼ਾ ਜੋ ਵੀ ਲਾ ਲਓ ਉੱਥੇ ਵੀ ਬੋਲਦੇ ਨੇ ਆਪਣੇ ਯੂਪੀ ਬਿਹਾਰ ਦੇ ਵਿੱਚ, ਇੱਕ ਤਾਂ ਉਹ ਜ਼ਿਆਦਾ ਉਰੇ ਬੋਲੀ ਜਾਏਗੀ, ਦੂਜਾ ਉਹਨਾਂ ਦਾ ਪਹਿਰਾਵਾ ਜੋ ਉਹ ਜ਼ਿਆਦਾਤਰ ਉਰੇ ਦੇਖਣ ਨੂੰ ਮਿਲੇਗਾ ਅਤੇ ਜੋ ਉਹਨਾਂ ਦਾ ਕਲਚਰ ਹੈ ਉਹ ਵੀ ਦੇਖਣ ਨੂੰ ਮਿਲੇਗਾ। ਤਾਂ ਕਿਤੇ ਨਾ ਕਿਤੇ ਜੋ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀਆਂ ਦਾ ਖਾਣਾ ਪੀਣਾ ਦਾ ਵੀ ਇੱਕ ਪਤਾ ਹੀ ਹੈ ਕਿ ਪੰਜਾਬੀ ਖਾਣੇ ਨਾਲ ਵੀ ਕਿੰਨੇ ਜਾਣੇ ਜਾਂਦੇ ਨੇ ਅਤੇ ਕਿਤੇ ਨਾ ਕਿਤੇ ਪਹਿਰਾਵੇ ਨਾਲ। ਤਾਂ ਉਹਦੇ ਵਿੱਚ ਕੁਛ ਲੋਕ ਐਸੇ ਨੇ ਕਿ ਜਿਹੜੇ ਜੀ ਹੁਣ ਗੁਟਕਾ ਖਾਂਦੇ ਨੇ ਜਾਂ ਤੰਬਾਕੂ ਖਾਂਦੇ ਨੇ, ਉਹ ਵੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਫਿਰ ਆਮ ਜਿਹੜਾ ਉਹਦਾ ਰੁਝਾਨ ਦੇਖਣ ਨੂੰ ਮਿਲੇਗਾ। ਤਾਂ ਤੁਹਾਨੂੰ ਕੀ ਲੱਗਦਾ ਕਿ ਅਗਰ ਪੰਜਾਬ ਦੇ ਵਿੱਚ ਦੂਜੀਆਂ ਸਟੇਟਾਂ ਦੇ ਲੋਕ ਜਿਹੜੇ ਆ ਰਹੇ ਨੇ, ਉਹ ਆਪਣਾ ਹੀ ਕਿਤੇ ਨਾ ਕਿਤੇ ਜੇ ਗੱਲ ਕਰ ਲੈਂਦੇ ਹਾਂ, ਆਪਣਾ ਹੀ ਇੱਕ ਉਹਨਾਂ ਦਾ ਜਿਹੜਾ ਇੱਕ ਕਲਚਰ ਹੈ ਉਹ ਜ਼ਿਆਦਾਤਰ ਦੇਖਣ ਨੂੰ ਮਿਲੇਗਾ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ ਅਤੇ ਸਾਡੇ ਪ੍ਰੋਗਰਾਮ ਵੱਧ ਤੋਂ ਸ਼ੇਅਰ ਕਰਨਾ ਅਤੇ ਵੱਧ ਤੋਂ ਲਾਈਕ ਕਰਨਾ ਜੀ। ਅਤੇ ਆਖਰ ਜੋ ਪੰਜਾਬੀ ਨੇ ਉਹ ਤੁਹਾਨੂੰ ਪਤਾ ਹੀ ਹੈ ਕਿ ਫੋਰਨ 'ਚ ਜਾ ਕੇ ਆਪਣਾ ਕਿਤੇ ਨਾ ਕਿਤੇ ਜਿਹੜੀ ਮਿਹਨਤ ਕਰਦੇ ਨੇ, ਉਹਨਾਂ ਦਾ ਫਲਸਰੂਪ ਇਹੀ ਹੈ ਕਿ ਪੰਜਾਬੀ ਨੇ ਜਿਹੜੇ ਤੁਹਾਨੂੰ ਹਰੇਕ ਕੰਟਰੀ ਦੇ ਵਿੱਚ ਕਿਤੇ ਨਾ ਕਿਤੇ ਉੱਥੇ ਜਾ ਕੇ ਕਾਮਯਾਬ ਹੁੰਦੇ ਦੇਖਣਗੇ। ਪਰ ਜੇ ਪੰਜਾਬੀਆਂ ਆਪਾਂ ਗੱਲ ਕਰ ਲੈਂਦੇ ਹਾਂ ਆਪਣੇ ਪ੍ਰਵਾਸੀ ਵੀਰਾਂ ਦੀ, ਉਹ ਵੀ ਕਿਤੇ ਨਾ ਕਿਤੇ ਉਰੇ ਆਉਂਦੇ ਨੇ, ਮਿਹਨਤ ਕਰਦੇ ਨੇ ਅਤੇ ਆਪਣਾ ਕਿਤੇ ਨਾ ਕਿਤੇ ਉਰੇ ਜਿਹੜਾ ਪਹਿਰਾਵਾ ਲਾ ਲਓ ਜਾਂ ਕਿਤੇ ਨਾ ਕਿਤੇ ਆਪਣਾ ਘਰ-ਬਾਰ ਹੈ ਉਹ ਚਲਾਉਣ 'ਚ ਮਦਦ ਮਿਲਦੀ ਉਹਨਾਂ ਨੂੰ। ਤਾਂ ਇਸ ਵਿਸ਼ੇ ਬਾਰੇ ਗੱਲਬਾਤ ਕਰਨ ਰਜਿੰਦਰ ਮਾਨਸਾ ਸਾਡੇ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਰਜਿੰਦਰ ਮਾਨਸਾ ਜੀ,
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you sir, thank
Rajinder ਜੀ, ਜੇ ਆਪਾਂ ਗੱਲਬਾਤ ਕਰੀਏ ਜੋ ਆਪਾਂ ਅੱਜ ਵਿਸ਼ਾ ਲੈ ਕੇ ਆਏ ਹਾਂ ਉਹ ਇਹ ਹੈ ਕਿ ਪੰਜਾਬ ਵਿੱਚ ਪੰਜਾਬੀਆਂ ਦੀ ਜਿਹੜੀ ਜਨਸੰਖਿਆ ਹੈ ਉਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ ਕਿ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੇ ਜਿਵੇਂ ਪੰਜਾਬੀ ਨੇ ਆਪਣੇ ਉਹ ਬਾਹਰ ਦੇਸ਼ਾਂ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਬੱਚੇ ਪੜ੍ਹਨ ਜਾ ਰਹੇ ਨੇ, ਪਰ ਜੇ ਗੱਲ ਕਰਦੇ ਹਾਂ ਆਪਾਂ ਉਹਨਾਂ ਦੇ ਪੰਜਾਬੀ ਦੀ ਪਾਪੂਲੇਸ਼ਨ ਦੀ ਜਾਂ ਜਨਸੰਖਿਆ ਦੀ, ਉਹ ਵੱਧਦੀ ਜਾ ਰਹੀ ਹੈ।
ਹਾਂਜੀ ਹਾਂਜੀ,
ਤੁਹਾਨੂੰ ਉਹਦੇ ਪਿੱਛੇ ਕੀ ਕਾਰਨ ਲੱਗਦਾ ਕਿ ਉਹਦੇ ਪਿੱਛੇ ਕਿਹਦੇ ਕਾਰਨ ਕ ਮਤਲਬ ਆਪਣੀ ਜਿਹੜੀ ਜਨਸੰਖਿਆ ਹੈ ਉਹ 'ਚ ਵਾਧਾ ਹੋ ਰਿਹਾ?
ਪੰਜਾਬ ਦੇ ਵਿੱਚ ਹੀ।
ਹਾਂਜੀ ਹਾਂਜੀ, ਕਿ ਅਗਰ ਆਪਾਂ ਪੰਜਾਬੀ ਆਪਣੇ, ਮੈਂ ਦੱਸਦਾ ਨਹੀਂ, ਪੰਜਾਬੀ ਦੇ ਵਿੱਚ ਜੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਇੱਕ ਬੱਚਾ ਜਾਂ ਦੋ ਬੱਚੇ ਨੇ, ਉਹ ਵੀ ਕਿਤੇ ਨਾ ਕਿਤੇ ਬਾਹਰ ਜਾ ਰਹੇ ਨੇ। ਪਰ ਜੇ ਪੰਜਾਬ ਦੇ ਵਿੱਚ ਬੱਚੇ ਬਾਹਰ ਜਾ ਰਹੇ ਨੇ ਤਾਂ ਜਨਸੰਖਿਆ ਸਾਡੀ ਹੈ, ਰੇਸ਼ੋ ਹੈ, ਉਹ ਘਟਦੀ ਜਾਣੀ ਚਾਹੀਦੀ ਹੈ ਨਾ ਕਿ ਬੱਚੇ ਪਾਪੂਲੇਸ਼ਨ ਜਿਹੜੀ ਸਾਡੀ ਘਟਦੀ ਹੋਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਸਾਡੀ ਹੁਣ ਵੱਧ ਰਹੀ ਹੈ ਜਨਸੰਖਿਆ।
ਹਾਂਜੀ, ਉਹ ਕਾਰਨ ਇਹ ਹੈ ਨਾ ਜੀ, ਦੇਖੋ ਪੰਜਾਬੀ ਜਿਹੜੇ ਪੰਜਾਬੀ ਨੇ ਉਹ ਜਾ ਰਹੇ ਨੇ, ਪ੍ਰਵਾਸੀ ਆ ਰਹੇ ਨੇ।
ਹਾਂਜੀ ਜੀ
ਪ੍ਰਵਾਸੀਆਂ ਦੀ ਗਿਣਤੀ ਹੈ ਜਿਹੜੀ ਬਾਹਰੋਂ ਆਉਣ ਦੀ ਹੈ ਉਹ ਜ਼ਿਆਦਾ ਹੈ।
ਜੀ।
ਮਤਲਬ ਜਿਹੜੀ ਗਰੋਥ ਦਰ ਹੈ ਆਪਣੀ ਤਾਂ ਇੱਕ ਤੋਂ ਦੋ ਪਰਸੈਂਟ ਹੈ, ਉਹਨਾਂ ਦੀ ਜਿਹੜੀ ਗਰੋਥ ਦਰ ਹੈ ਉਹ ਸੱਤ ਪਰਸੈਂਟ ਹੈ।
ਜੀ।
ਇਸ ਕਰਕੇ ਉਹਨਾਂ ਦੀ ਜਦੋਂ ਗਰੋਥ ਦਰ ਵੱਧ ਹੈ ਤਾਂ ਆਬਾਦੀ ਵਧੀ ਜਾਂਦੀ ਹੈ। ਆਬਾਦੀ ਤਾਂ ਪੰਜਾਬ ਦੀ ਵੀ ਵਧੀ ਜਾਂਦੀ ਹੈ। ਕਹਿਣ ਨੂੰ ਤਾਂ ਉਹ ਪੰਜਾਬੀ ਨੇ ਵੀ ਜਦੋਂ ਪੰਜਾਬ 'ਚ ਕੋਈ ਬੱਚਾ ਪੈਦਾ ਹੋ ਗਿਆ, ਚਾਹੇ ਪ੍ਰਵਾਸੀ ਹੈ, ਉਹਦੇ ਜਦੋਂ ਬੱਚਾ ਪੈਦਾ, ਉਹ ਗਿਣਤੀ ਤਾਂ ਉਹ ਪੰਜਾਬੀਆਂ 'ਚ ਹੀ ਆਊਗੀ।
ਹੂੰ
ਪਰ ਉਹ ਆਪਾਂ ਨੂੰ ਰੀਅਲਟੀ ਦਾ ਤਾਂ ਆਪਾਂ ਨੂੰ ਪੰਜਾਬੀਆਂ ਨੂੰ ਪਤਾ ਇਸ ਗੱਲ ਦਾ, ਆਪਾਂ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੇ।
ਬਿਲਕੁਲ ਜੀ ਬਿਲਕੁਲ।
ਇਸ ਕਰਕੇ ਅੱਜ ਜਾਂ ਆਉਣ ਵਾਲੇ ਸਮੇਂ 'ਚ ਇਹ ਚੀਜ਼ ਦਾ ਜਿਹੜਾ ਨੁਕਸਾਨ ਹੈ ਉਹ ਸਮੇਂ ਨਾਲ ਆਪਾਂ ਨੂੰ ਪਤਾ ਲੱਗੂਗਾ। ਹੁਣ ਆਪਾਂ ਗੌਰ ਨਹੀਂ ਕਰ ਰਹੇ, ਸਮੇਂ ਦੀਆਂ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ, ਇਸ ਕਰਕੇ ਜਿਹੜਾ ਵੱਡਾ ਨੁਕਸਾਨ ਹੋਣਾ ਮੂਹਰੇ, ਉਹਦੇ ਵਾਸਤੇ ਆਪਾਂ ਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ।
ਅੱਛਾ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰਦੇ ਹਾਂ ਕਿ ਆਪਣੇ ਪੰਜਾਬੀ ਨੇ ਜਿਹੜੇ ਬਾਹਰ ਜਾ ਕੇ ਵੀ ਚਲੋ ਮੱਲਾਂ ਮਾਰਦੇ ਨੇ, ਕਾਮਯਾਬੀ ਹੋਏ ਨੇ, ਜਗ੍ਹਾ ਬਿਜ਼ਨਸ ਵੀ ਸੈੱਟ ਕੀਤਾ ਹੈ, ਪਰ ਕਿਤੇ ਨਾ ਕਿਤੇ ਜਦੋਂ ਆਪਾਂ ਬਾਹਰ ਜਾਂਦੇ ਹਾਂ ਕਿਸੇ ਵੀ ਕੰਟਰੀ, ਤਾਂ ਸਾਨੂੰ ਉਹਨਾਂ ਦੀ ਉੱਥੇ ਇੱਕ ਲੈਂਗੁਏਜ ਹੈ ਉਹ ਸਿੱਖਣੀ ਪੈਂਦੀ ਹੈ, ਅਤੇ ਦੂਜਾ ਸਾਨੂੰ ਸਿਟੀਜ਼ਨ ਲੈਣ ਲਈ ਜਾਂ ਪੀ ਆਰ ਲੈਣ ਲਈ ਸਾਨੂੰ ਕੋਈ ਟੈਸਟ ਪਾਸ ਕਰਨ ਦਾ ਉਹਨਾਂ ਦੀ ਲੈਂਗੁਏਜ 'ਚ। ਪਰ ਉਰੇ ਕੀ ਦੇਖਿਆ ਗਿਆ ਪੰਜਾਬ ਦੇ ਵਿੱਚ, ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਉਹ ਪੰਜਾਬੀ ਘੱਟ ਬੋਲਦੇ ਨੇ, ਹਿੰਦੀ ਜ਼ਿਆਦਾ ਬੋਲਦੇ ਨੇ।
ਦੇਖੋ ਜੀ, ਜਿਹੜਾ ਪੀ ਆਰ ਹੈ ਨਾ ਵਿਦੇਸ਼ਾਂ ਦੇ ਵਿੱਚ ਪੀ ਆਰ, ਜਦੋਂ ਪੀ ਆਰ ਹੋ ਜਾਂਦਾ ਉਹਦੀ ਜ਼ਿੰਮੇਵਾਰੀ ਉੱਥੋਂ ਦੀ ਸਰਕਾਰ ਦੀ ਬਣ ਜਾਂਦੀ ਹੈ, ਚਾਹੇ ਉਹ ਬੰਦਾ ਜੰਮਪਲ ਪੰਜਾਬ ਦਾ, ਹਿੰਦੁਸਤਾਨ ਦਾ, ਹਰਿਆਣੇ ਦਾ, ਕਿਤੋਂ ਦਾ ਹੋਵੇ, ਤੇ ਉਹਦੀ ਉਹ ਬਖੂਬੀ, ਉਹਦੀ ਸੁਰੱਖਿਆ, ਉਹਦੀ ਸਿਹਤ ਉਹ ਸਰਕਾਰ ਜ਼ਿੰਮੇਵਾਰੀ ਨਾਲ ਨਿਭਾਉਂਦੀ ਹੈ। ਆਪਣੇ ਸਰਕਾਰਾਂ ਇਸ ਗੱਲ ਨੂੰ ਕੋਈ ਅਹਿਮੀਅਤ ਨਹੀਂ ਦਿੰਦੀਆਂ, ਨਾ ਤਾਂ ਲੋਕਲ ਨੂੰ ਦਿੰਦੀਆਂ ਨੇ, ਬਾਹਰਲੇ ਨੂੰ ਤਾਂ ਦੇਣਾ ਹੀ ਕੀ ਹੈ। ਮਤਲਬ ਇਸ ਕਰਕੇ ਜਿਹੜੇ ਬਾਹਰ ਲੋਕ ਜਾ ਰਹੇ ਨੇ ਉਹ ਸਹੂਲਤਾਂ ਉਸ ਸਰਕਾਰਾਂ ਵੱਧ ਦੇ ਰਹੀਆਂ ਨੇ ਜਦੋਂ ਪੀ ਆਰ ਬੰਦਾ ਹੋ ਜਾਂਦਾ। ਇਸ ਕਰਕੇ ਜਦੋਂ ਇੱਕ ਬੰਦਾ ਪੀ ਆਰ ਹੋ ਜਾਂਦਾ ਤਾਂ ਦੂਸਰੇ ਬੰਦਿਆਂ ਨੂੰ ਵੀ ਬੁਲਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਉੱਥੇ ਸਹੂਲਤਾਂ ਵੱਧ ਨੇ। ਜਿਹੜਾ ਗਾਹਾਂ ਮਾਰ ਕੁਟਾਈ ਹਾਲਾਤ ਉਹ ਆਪਣੇ ਨਾਲੋਂ ਕਿਤੇ ਵਧੀਆ ਨੇ ਉਹਨਾਂ ਦੇ, ਹਨਾ, ਸਰਕਾਰਾਂ ਜ਼ਿੰਮੇਵਾਰੀ ਨਿਭਾਉਂਦੀਆਂ ਨੇ। ਬਸ ਇਸ ਕਰਕੇ ਉੱਧਰਲੇ ਲੋਕਾਂ ਦਾ ਰੁਝਾਨ ਹੈ ਜਿਹੜਾ ਬਾਹਰਲੇ ਲੋਕਾਂ ਵਿਦੇਸ਼ਾਂ 'ਚ ਜਾਣ ਦਾ ਰੁਝਾਨ ਵੱਧ ਗਿਆ।
ਅੱਛਾ ਰਜਿੰਦਰ ਜੀ, ਜੇ ਆਪਾਂ ਪੰਜਾਬ ਨੂੰ ਹੁਣ ਲਾਈਏ ਕਿ ਆਪਾਂ ਕੁਝ ਲੋਕ ਸਾਡੇ ਜਥੇਬੰਦੀਆਂ ਨੇ ਉਹ ਇਹ ਗੱਲ ਕਹਿੰਦੀਆਂ ਨੇ ਜੀ ਸਾਡਾ ਉਰੇ ਪੰਜਾਬ ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਹੈ ਉਹਨੂੰ ਖਤਰਾ ਹੈ ਜੀ, ਕਿਤੇ ਨਾ ਕਿਤੇ ਅਸੀਂ ਕਮਿਊਨਿਟੀ ਦੋ ਪਰਸੈਂਟ ਸਾਡੀ ਕਮਿਊਨਿਟੀ ਹੈ, ਉਹਨੂੰ ਕਿਤੇ ਨਾ ਕਿਤੇ ਦੂਜੀ ਜਿਹੜੀ ਜਿਵੇਂ ਸੈਂਟਰ ਸਰਕਾਰ ਹੈ ਉਹ ਉਹਨਾਂ ਦੀ ਆਵਾਜ਼ਾਂ ਨੂੰ ਦਬਦੀ ਹੈ, ਮੰਨ ਲਓ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਤੁਹਾਨੂੰ ਕੀ ਲੱਗਦਾ ਕਿ ਇੱਕ ਪਾਸੇ ਤਾਂ ਆਪਾਂ ਸਿੱਖੀ ਦੀ ਗੱਲ ਕਰਦੇ ਹਾਂ, ਪੰਜਾਬੀ ਪਹਿਰਾਵੇ ਦੀ ਗੱਲ ਕਰਦੇ ਹਾਂ, ਤੇ ਦੂਜੇ ਪਾਸੇ ਜਿਹੜਾ ਸਾਡੇ ਤੇ ਆਹ ਦੂਜਾ ਪ੍ਰਵਾਸੀ ਮਜ਼ਦੂਰ ਆ ਰਹੇ ਨੇ, ਭਰਾ ਆ ਰਹੇ ਨੇ, ਉਹ ਆਪਣੀ ਸਾਡੀ ਪੰਜਾਬੀ ਵੀ ਹੋਂਦ ਖਤਮੇ 'ਚ ਹੈ, ਸਾਡਾ ਭਾਈਚਾਰਾ ਵੀ ਖਤਮ 'ਚ ਹੈ, ਸਾਡਾ ਜਿਹੜਾ ਇੱਕ ਕੁੜਤਾ ਪਜਾਮਾ, ਕੁੜੀਆਂ ਦਾ ਸੂਟ ਸਲਵਾਰ ਨੇ ਉਹ ਵੀ ਖਤਰੇ 'ਚ ਹੈ।
ਦੇਖੋ
ਕਿਤੇ ਨਾ ਕਿਤੇ ਆਉਣ ਵਾਲੇ ਟਾਈਮ 'ਚ ਸਾੜੀਆਂ ਧੋਤੀਆਂ ਇਹ ਜ਼ਿਆਦਾ ਉਹਨਾਂ ਦਾ ਕਲਚਰ ਹੈ, ਦੇਖਣ ਨੂੰ ਨਹੀਂ ਮਿਲੇਗਾ ਅੱਗੇ।
ਹਾਂਜੀ, ਦੇਖੋ ਆਉਣ ਜਾਣ ਨਾਲ ਇੱਕ ਤਾਂ ਕੀ ਹੋਇਆ ਨਾ ਜੀ, ਮੋਬਾਇਲ ਸਿਸਟਮ ਵੱਧ ਗਿਆ, ਮੋਬਾਇਲ ਦੇ ਨਾਲ ਉਧਰੋਂ ਉਧਰ ਹੀ ਫੋਟੋਆਂ ਜਾਣ ਲੱਗ ਗਈਆਂ WhatsApp ਰਾਹੀਂ, Facebook ਰਾਹੀਂ। ਮਤਲਬ ਜਿਹੜਾ ਪਹਿਰਾਵਾ ਹੈ, ਜਿਹੜਾ ਦੂਜੇ ਜਿਨ੍ਹਾਂ ਦੀ ਗਿਣਤੀ ਵੱਧ ਹੈ ਉਹਨਾਂ ਦਾ ਪਹਿਰਾਵਾ ਛੋਟੀਆਂ ਗਿਣਤੀਆਂ ਨੇ, ਜਿਹੜੀਆਂ ਘੱਟ ਗਿਣਤੀਆਂ ਨੇ, ਉਹਨਾਂ ਦੇ ਉੱਤੇ ਭਾਰੂ ਪੈ ਜਾਂਦਾ। ਹਿੰਦੁਸਤਾਨ 'ਚ ਤਾਂ ਊਂ ਕਹਿੰਦੇ ਨੇ ਵੀ ਦੋ ਪਰਸੈਂਟ ਆ, ਪਰ ਪੰਜਾਬ ਦੇ ਵਿੱਚ ਤਾਂ ਸਿੱਖ ਅਠਵੰਜਾ ਪਰਸੈਂਟ ਨੇ ਜੀ।
ਪੰਜਾਬ ਦੇ ਵਿੱਚ ਹਿੰਦੂ ਕਮਿਊਨਿਟੀ ਹੈ ਜਿਹੜੀ ਉਹ ਅਠੱਤੀ ਪਰਸੈਂਟ ਹੈ, ਜਿਹੜੀ ਮੁਸਲਮਾਨ ਕਮਿਊਨਿਟੀ ਹੈ ਦੋ ਕੁ ਪਰਸੈਂਟ ਹੈ, ਇੱਕ ਡੂਢ ਪਰਸੈਂਟ ਈਸਾਈ ਭਾਈਚਾਰਾ ਵੀ ਹੈਗਾ।
ਪਰ ਰਜਿੰਦਰ ਜੀ, ਨਹੀਂ ਰਜਿੰਦਰ ਜੀ, ਨਹੀਂ ਰਜਿੰਦਰ ਜੀ, ਗੱਲ ਇਹ ਹੈ ਕਿ ਚਲੋ ਤੁਸੀਂ ਕਹਿ ਰਹੇ ਹੋ ਆਪਣਾ ਇੱਥੇ ਦਾ ਭਾਈਚਾਰਾ ਜਿਹੜਾ ਹਿੰਦੂ ਭਾਈਚਾਰਾ ਉਹ ਅਠੱਤੀ ਪਰਸੈਂਟ ਹੈ, ਪਰ ਜਿਹੜੇ ਹਿਸਾਬ ਨਾਲ ਬਾਹਰੋਂ ਪ੍ਰਵਾਸੀ ਆਪਣੇ ਭਰਾ ਆ ਰਹੇ ਨੇ, ਫੈਮਲੀਆਂ ਨਾਲ ਲੈ ਕੇ ਆ ਰਹੇ ਨੇ, ਬੱਚੇ ਚਾਰ ਚਾਰ ਲੈ ਕੇ ਆ ਰਹੇ ਨੇ, ਜੇ ਮੈਂ ਦੋ ਚਾਰ ਸਾਲ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਉਹ ਸਾਰਾ ਹਿੰਦੂ ਭਾਈ ਹਿੰਦੂ 'ਚ ਹੀ ਵੋਟ ਕਨਵਰਟ ਹੋਏਗੀ ਨਾ, ਤਾਂ ਕਿਤੇ ਨਾ ਕਿਤੇ।
ਮਤਲਬ ਖਤਰਾ ਤਾਂ ਨਹੀਂ ਹੈ। ਦੇਖੋ ਜੀ, ਉਹ ਤਾਂ ਹੁਣ ਕੋਈ ਕੀ ਪਤਾ ਲੱਗਦਾ ਵੀ ਉਹ ਹਿੰਦੂ ਭਾਈਚਾਰੇ ਚ ਹੋਊ ਜਾਂ ਕੋਈ ਉਹਨਾਂ ਦਾ ਵੱਖਰਾ ਭਾਈਚਾਰਾ ਵੱਖਰਾ ਹੀ ਹੋਊ, ਜਾਦਵ ਭਾਈਚਾਰਾ ਜਿਵੇਂ ਕਹਿੰਦੇ ਨੇ, ਜਾਂ ਹੋਰ ਮਤਲਬ ਇਹ ਤਾਂ
ਨਹੀਂ ਯਾਦਵ ਤਾਂ ਜੀ ਨਹੀਂ, ਜਿਹੜੀ ਯਾਦਵ ਦੀ ਗੱਲ ਕਰਦੇ ਹੋ ਗੋਤ ਹੈ ਜੀ ਉੱਥੇ, ਜਿਵੇਂ ਆਪਣਾ ਮੇਰਾ Dhindsa ਤੁਹਾਡਾ
ਹਾਂ ਵੀ ਮਤਲਬ ਵੱਖਰੇ ਹੀ ਹੋ ਜਾਂਦੇ ਨੇ ਨਾ। ਇਹ ਮਤਲਬ ਜਿਹੜਾ ਇਹ ਹਿੰਦੂ ਸਿੱਖ ਮੁਸਲਮਾਨ ਹੈ ਉਹਦੇ ਨਾਲੋਂ ਫਿਰ ਇਹ ਕਮਿਊਨਿਟੀ ਦੀ ਗਿਣਤੀ ਜ਼ਿਆਦਾ ਹੈ। ਮਤਲਬ ਆਪਦੇ ਆਪ ਨੂੰ ਇਹ ਹਾਇਰ ਜਿਵੇਂ ਆਪਣੇ ਜੱਟ ਸਿੱਖ ਕਹਾਉਂਦੇ ਆ, ਉੱਧਰ ਇਹ ਇਸ ਤਰ੍ਹਾਂ ਕਹਾਉਂਦੇ ਨੇ, ਮਤਲਬ ਇਹਨਾਂ ਦਾ ਨਾਂ ਚੱਲਦਾ ਹੈਗਾ, ਜਾਦਵ ਕਮਿਊਨਿਟੀ ਦਾ ਨਾਂ ਜਿਹੜਾ ਚੱਲਦਾ ਹੈਗਾ ਵੱਖਰੇ ਤੌਰ ਤੇ।
ਜੀ। ਪਰ ਗੱਲ ਉਹ ਸਿੰਘ ਪਿੱਛੇ ਨਹੀਂ ਨਾ ਆਉਣਾ, ਜਿਵੇਂ ਆਪਾਂ ਇਹ ਗੱਲ ਕਰਦਾ ਪੰਜਾਬੀਆਂ ਦੀ, ਹੁਣ ਆਪਣੇ ਪਿੱਛੇ ਸਿੰਘ ਲੱਗਦਾ ਕੁਮਾਰ, ਜੇ ਆਪਾਂ ਕੋਰ ਲਾਉਂਦੇ ਹਾਂ ਪੰਜਾਬੀਆਂ ਨੂੰ ਜਿਹੜੀ ਕਹਿ ਦਈਏ ਆਪਾਂ, ਪਰ ਕਿਤੇ ਨਾ ਕਿਤੇ ਉੱਥੇ ਤਾਂ ਯਾਦਵ ਜੇ ਲੱਗ ਗਿਆ, ਪਰ ਉਹੀ ਗੱਲ ਆ ਜਾਂਦੀ ਹੈ ਨਾ ਕਿ ਜੋ ਯਾਦਵ ਆ ਵੀ ਗਿਆ, ਚਲੋ ਜਨਰਲ ਕੈਟਾਗਰੀ ਆ ਗਈ ਜਾਂ ਕੋਈ ਐਸ ਸੀ ਬਣ ਗਿਆ, ਬੀ ਸੀ ਬਣ ਗਿਆ, ਉਹ ਚਲੋ ਜਾਤ ਪਾਤ 'ਤੇ ਆ ਗਈ, ਪਰ ਕਿਤੇ ਨਾ ਕਿਤੇ ਮੈਂ ਜੇ ਗੱਲ ਕਰ ਆਪਣੀ ਗੱਲ ਕਰ ਰਿਹਾ, ਉਹ ਪੰਜਾਬੀ ਕਮਿਊਨਿਟੀ ਅਤੇ ਜਿਹੜੇ ਬਿਹਾਰ ਦੇ ਆਪਣੇ ਆ ਰਹੇ ਨੇ ਭਾਈਚਾਰਾ, ਉਹਨਾਂ ਦੀ ਕਮਿਊਨਿਟੀ ਅਗਰ ਉਹ ਆਉਣਗੇ ਤਾਂ ਕਿਤੇ ਨਾ ਕਿਤੇ ਆਪਣੀ ਲੈਂਗੁਏਜ, ਆਪਣਾ ਪਹਿਰਾਵਾ, ਆਪਣਾ ਕਲਚਰ ਆ, ਜਿਵੇਂ ਹੁਣ ਉਹ ਤੰਬਾਕੂ ਜ਼ਿਆਦਾ ਖਾਂਦੇ ਨੇ, ਗੁਟਕਾ ਜ਼ਿਆਦਾ ਖਾਂਦੇ ਨੇ, ਉਹ ਪੰਜਾਬ ਦੇ ਵਿੱਚ ਆਮ ਦੇਖਣ ਨੂੰ ਮਿਲੇਗਾ ਕਿ ਨਹੀਂ?
ਮਤਲਬ ਵੀ ਹਾਂ
ਹੁਣ ਆਪਾਂ ਕੋਈ ਆਪਣੇ ਮੂਹਰੇ ਬੀੜੀ ਪੀਂਦਾ ਆਪਾਂ ਗੁੱਸਾ ਕਰਦੇ ਹਾਂ ਉਹ 'ਤੇ।
ਹਾਂ ਪੰਜਾਬ 'ਚ ਹੁਣ ਵੀ ਮਿਲਦਾ ਜੀ। ਦੇਖੋ ਜਿਹੜੇ ਪੰਜਾਬੀ ਲੋਕ ਨੇ, ਠੀਕ ਹੈ ਵੀ ਇਹ ਜਿਹੜੇ ਜਿਹੜੇ ਜਰਦਾ ਜੁਰਦਾ ਜਾਂ ਇਹ ਖਾਂਦੇ ਸੀਗੇ, ਉੜਤਾ ਪੰਛੀ ਖਾਂਦੇ ਹੁੰਦੇ, ਤਾਂ ਪੰਜਾਬੀ ਲੋਕ ਖਾਣ ਲੱਗ ਗਏ ਜੀ। ਠੀਕ ਹੈ ਵੀ ਪੰਜਾਬੀ ਲੋਕ ਆ ਪਾਨ ਜਾਂ ਨਹੀਂ ਖਾਂਦੇ ਹਨ, ਜਿਹੜਾ ਲਾਲ ਜਾਂ ਥੁੱਕ ਜਾਂ ਮਾਰਦੇ ਨੇ, ਬਾਕੀ ਤਾਂ ਉਹਨਾਂ ਦੀਆਂ ਕਾਫੀ ਕੁਰੀਤੀਆਂ ਨੇ ਜਿਹੜੀਆਂ ਪੰਜਾਬੀ ਲੋਕਾਂ ਨੇ ਅਪਣਾ ਰੱਖੀਆਂ ਨੇ, ਜਿਹੜਾ ਮਤਲਬ ਪੰਜਾਬੀ ਸੱਭਿਆਚਾਰ ਵਾਸਤੇ, ਪੰਜਾਬੀਅਤ ਵਾਸਤੇ ਘਾਟੇਵੰਦ ਸੌਦਾ। ਮਤਲਬ ਜਿਹੜੀਆਂ ਬਾਹਰਲੀਆਂ ਕਮਿਊਨਿਟੀਆਂ ਆ ਕੇ ਇੱਥੇ ਵੱਸਦੀਆਂ ਨੇ, ਉਹਨਾਂ ਦਾ ਖਾਣ ਪਾਣ ਕਰਨ ਲੱਗ ਗਏ ਆਪਾਂ, ਉਹਨਾਂ ਦੇ ਵਿੱਚ ਰਹਿਣ ਸਹਿਣ ਲੱਗ ਗਏ ਤੇ ਉਹਨਾਂ ਨੂੰ ਆਪਣੇ ਮਹਿਮਾਨ ਦੇ ਤੌਰ ਤੇ ਬਣਾਉਣ ਲੱਗ ਗਏ। ਮਤਲਬ ਇਹਦੇ ਨਾਲ ਜਿਹੜਾ ਪੰਜਾਬੀ ਭਾਈਚਾਰਾ ਹੈ, ਕਮਿਊਨਿਟੀ ਹੈ ਪੰਜਾਬੀ, ਉਹ ਇਹਦੇ ਵਿੱਚ ਘਾਟੇ 'ਚ ਤਾਂ ਜਾਊਗੀ ਔਰ ਜਾ ਰਹੀ ਹੈ ਜੀ।
ਬਿਲਕੁਲ ਰਜਿੰਦਰ ਜੀ, ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦੇ ਦਿਆਂ। ਲੱਖਾ ਸਿਧਾਣਾ ਨੇ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਇੱਕ ਦਿਖਾਇਆ ਸੀਗਾ, ਇੱਕ ਪੰਜਾਬੀ ਆਪਣੇ ਪ੍ਰਵਾਸ ਵੀਰ ਨੇ ਉਹਨਾਂ ਨੂੰ ਕਿਹਾ, ਪੁੱਛਿਆ ਸੀਗਾ ਕਿ ਭਾਈ ਤੇਰੇ ਘਰ ਘਰ 'ਤੇ ਕਿੰਨੀਆਂ ਵੋਟਾਂ ਬਣੀਆਂ ਨੇ, ਤਾਂ ਉਸ ਬੰਦੇ ਨੇ ਬੜਾ ਹਰ ਬੜਾ ਹੀ ਉਹ ਜਵਾਬ ਦਿੱਤਾ, ਕਹਿੰਦੇ ਜੀ ਮੇਰੇ ਘਰ 'ਤੇ ਮੈਨੂੰ ਬਿਨਾਂ ਪੁੱਛੇ, ਮੇਰੇ ਤੋਂ ਬਿਨਾਂ ਇਜਾਜ਼ਤ ਲਏ ਦੋ ਸੌ ਤੇਤੀ ਵੋਟਾਂ ਬਣ ਗਈਆਂ ਔਰ ਕਿਸੇ ਕੋਲ ਇੱਕ ਸੌ ਸੱਤਰ ਬਣ ਗਈਆਂ।
ਅੱਛਾ
ਕਈ ਐਸੇ ਸਾਡੇ ਪੰਜਾਬੀ ਵੀਰ ਹੁਣ ਸਾਹਮਣੇ ਆਏ ਨੇ ਅੱਜ, ਜਦੋਂ ਤੋਂ ਸਾਨੂੰ ਪਤਾ ਹੀ ਹੈ ਕਿ ਇੱਕ ਪਿੰਡ ਦੇ ਵਿੱਚ ਚੌਦਾਂ ਚੌਦਾਂ ਪਚੱਤਰ ਸੌ ਤਾਂ ਬਿਹਾਰੀ ਬਣ ਮਤਲਬ ਪ੍ਰਵਾਸੀਆਂ ਦੀ ਵੋਟ ਬਣੀ ਵੀ ਹੈ ਤੇ ਛੇ ਸੌ ਪੰਜਾਬੀ ਮਤਲਬ ਆਪਣੇ ਪੰਜਾਬੀਆਂ ਦੀ ਹੈ। ਉਹਨਾਂ ਨੇ ਜਦੋਂ ਛਾਣਬੀਣ ਕੀਤੀ ਹੈ ਤਾਂ ਉੱਥੋਂ ਪਤਾ ਲੱਗਿਆ ਕਿ ਜਿਹੜੇ ਸਾਡੇ ਬਿਹਾਰ ਦੇ ਲੋਕ ਆਉਂਦੇ ਨੇ, ਯੂਪੀ ਦੇ ਆਉਂਦੇ ਨੇ ਪ੍ਰਵਾਸੀ ਮਜ਼ਦੂਰ, ਉਹ ਜੋ ਕਿਰਾਏ ਤੇ ਰਹੇ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਆਧਾਰ ਕਾਰਡ ਪੰਜਾਬ ਦਾ ਬਣ ਗਿਆ, ਜਦ ਕਿ ਉਹਨਾਂ ਕੋਲ ਨਾ ਜ਼ਮੀਨ ਹੈ ਨਾ ਜਾਇਦਾਦ ਹੈ।
ਆ ਫਿਰ ਇਹ ਸਰਕਾਰ ਨੂੰ ਚਾਹੀਦਾ ਜੀ, ਮਤਲਬ ਜਿਹੜਾ ਆਧਾਰ ਕਾਰਡ ਬਣਾਉਣਾ ਜਾਂ ਵੋਟ ਕਾਰਡ ਬਣਾਉਣਾ ਹੈ, ਮਤਲਬ ਜਾਂ ਵੋਟ ਬਣਾਉਣੀ ਹੈ, ਉਹ ਤਾਂ ਫਿਰ ਮਤਲਬ ਸਰਕਾਰ ਨੂੰ ਚਾਹੀਦਾ ਨਾ ਕੋਈ ਇਹੋ ਜਿਹਾ ਲਾ। ਸਰਕਾਰ ਤਾਂ ਦੂਰੇ ਤਾਂ ਜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੀ ਬਣਾ ਬਣਵਾਈ ਜਾਂਦੇ ਨੇ। ਮਤਲਬ ਜਿਹੜਾ ਇੱਕ ਇਕੱਲੇ ਸਿੱਖਾਂ ਦੀ ਵੀ ਵੋਟ ਪੈਣੀ ਹੈ, ਗੁਰਤਾ ਜਿਹੜਾ ਗੁਰੂ ਵਾਲਾ ਸਿੱਖ ਹੈ, ਬਾਣਾ ਪਾਇਆ, ਦਾੜਾ ਕੇਸ ਰੱਖਿਆ ਹੋਇਆ, ਕਿਰਪਾਨ ਪਰ ਉਹਦੀ ਵੋਟ ਬਣੀ। ਇਹ ਤਾਂ ਭਈਏ ਤਾਂ ਉਹਨਾਂ ਦੀਆਂ ਵੋਟਾਂ ਵੀ ਬਣਾਈ ਜਾਂਦੇ ਨੇ। ਮਤਲਬ ਇਹ ਚਲੋ ਹੋਰ ਤਾਂ ਠੀਕ ਹੈ ਵੀ ਖਾਸ ਪੰਜਾਬੀਆਂ ਦੀ ਜਿਹੜੀ ਮਨੁੱਖ ਇਹ ਆ ਗਈ ਮੁੱਖ ਕਮਿਊਨਿਟੀ, ਇਹ ਵੀ ਨਹੀਂ ਇੱਧਰਲੇ ਪਾਸੇ ਧਿਆਨ ਦੇ ਰਹੀ।
ਨਹੀਂ ਬਿਲਕੁਲ, ਦੇਖੋ ਆਪਾਂ ਨੂੰ ਇਹ ਕੋਈ ਇਤਰਾਜ਼ ਨਹੀਂ ਜੀ ਕਿ ਇੰਡੀਆ ਸਭ ਦਾ ਸਾਂਝਾ ਹੈ, ਕੋਈ ਵੀ ਆ ਕੇ ਉਰੇ ਕੰਮਕਾਰ ਕਰ ਸਕਦਾ, ਪਰ ਕਿਤੇ ਨਾ ਕਿਤੇ ਦੋ ਨੰਬਰ ਦੇ ਵਿੱਚ ਕਹਿੰਦੇ ਜਿਹੜੇ ਪ੍ਰਵਾਸੀ ਆਪਣੇ ਭਾਈਚਾਰਾ ਆ ਰਿਹਾ, ਉਹਨਾਂ ਦੀ ਜਿਹੜੇ ਮਤਲਬ ਬੰਦੇ ਉਰੇ ਰਹਿ ਰਹੇ ਨੇ ਕਿਰਾਏ ਤੇ, ਉਹਨਾਂ ਦੀ ਕੌਣ ਐਸੇ ਬੰਦੇ ਨੇ ਕਿ ਜਿਵੇਂ ਤੁਸੀਂ ਕਿਹਾ ਸਰਕਾਰੀ ਦੇ ਕੁਝ ਬੰਦੇ ਨੇ, ਸਰਕਾਰ ਹੀ ਬਣਾ ਰਹੀ ਹੈ, ਉਹ ਉਹਨਾਂ ਨੂੰ ਕਿਉਂ ਸ਼ਹਿ ਦੇ ਰਹੀ ਹੈ ਤੇ ਕਿਉਂ ਵੋਟ ਉਰੇ ਦਾ ਆਧਾਰ ਕਾਰਡ ਬਣਾ ਕੇ ਦੇ ਰਹੀ ਹੈ? ਉਰੇ ਕੀ ਬੈਨੀਫਿਟ ਹੈ ਆਧਾਰ ਦੇਣ ਦਾ?
ਬਸ ਉਹ ਕਾਰਨ ਇਹ ਹੁੰਦਾ ਨਾ ਜੀ, ਜਦੋਂ ਜਦੋਂ ਕੋਈ ਉੱਪਰ ਪਾਵਰਫੁਲ ਬੰਦਾ ਹੁੰਦਾ ਨਾ, ਜਦੋਂ ਕੋਈ ਕਿਸੇ ਸਟੇਟ ਦੇ ਵਿੱਚ ਕੋਈ ਕਮਿਊਨਿਟੀ ਭਾਰੂ ਹੋਵੇ, ਜਿਵੇਂ ਇੱਥੇ ਸਿੱਖ ਕਮਿਊਨਿਟੀ ਭਾਰੂ ਹੈ, ਇੱਥੇ ਹੋਰਾਂ ਕਮਿਊਨਿਟੀਆਂ ਨੂੰ ਵਸਾ ਕੇ ਸਿੱਖਾਂ ਦੀ ਗਿਣਤੀ ਨੂੰ ਕਾਬੂ 'ਚ ਕਰਨ ਦੀ ਇੱਕ ਕੋਝੀ ਚਾਲ ਹੈ। ਤੇ ਹੁਣ ਇਹ ਸਿੱਖਾਂ ਨੇ ਸਮਝਣਾ ਜੀ ਜਾਂ ਪੰਜਾਬੀਆਂ ਨੇ ਸਮਝਣਾ, ਅਸੀਂ ਇਹ ਗੱਲ ਸਮਝਦੇ ਨਹੀਂ, ਲੀਡਰ ਸਾਡੇ ਸਮਝਾਉਂਦੇ ਨਹੀਂ। ਜਿਹੜੇ ਸਾਡੇ ਲੀਡਰ ਨੇ ਇਹ ਸਮਝਾਉਂਦੇ ਨੇ, ਕੱਲਾ ਲੱਖਾ ਸਿਧਾਣਾ ਕੀ ਕਰੂ ਵਿਚਾਰਾ, ਠੀਕ ਹੈ।
ਨਹੀਂ ਇਹਦੇ ਨਹੀਂ ਰਜਿੰਦਰ ਜੀ,
ਲੱਖਾ ਸਿਧਾਣਾ ਤਾਂ ਪਹਿਲਾਂ ਤੋਂ ਹੀ ਸੋਸ਼ਲ ਵਰਕਰ ਹੈ ਵੀ ਕਾਫੀ ਦੇਰ ਤੋਂ, ਉਦੋਂ ਪਹਿਲਾਂ ਠੀਕ ਹੈ, ਕੋਈ ਗਲਤ ਹਰਕਤਾਂ ਹੋਣਗੀਆਂ ਆਪਾਂ ਨੂੰ ਨਹੀਂ ਪਤਾ, ਅਸੀਂ ਇਹਦੇ ਨਾਲ ਦੋ ਹਜ਼ਾਰ ਗਿਆਰਾਂ ਚ ਜੇਲ੍ਹ ਕੱਟੀ ਹੈ। ਵਧੀਆ ਬੰਦਾ, ਜੋ ਕਹਿੰਦਾ ਉਹ ਸਹੀ ਗੱਲ ਕਹਿੰਦਾ, ਉਹਨੂੰ ਪਤਾ ਹੈ ਵੀ ਪੰਜਾਬੀਅਤ ਬਾਰੇ, ਪੰਜਾਬ ਬਾਰੇ, ਪੰਜਾਬੀ ਬਾਰੇ ਉਹ ਕਾਫੀ ਗਿਆਨ ਰੱਖਦਾ ਤੇ ਉਹਦੇ ਮੁਤਾਬਕ ਲੋਕਾਂ ਨੂੰ ਚੱਲਣਾ ਚਾਹੀਦਾ। ਉਹਨੂੰ ਕੋਈ ਨਾ ਕੋਈ ਅਹੁਦਾ ਜਾਂ ਕਿਤੇ ਨਾ ਕਿਤੇ ਉਹਦਾ ਮਾਨ ਸਨਮਾਨ ਕਰਕੇ ਵੱਡੇ ਲੋਕਾਂ ਦੇ ਪੜ੍ਹੇ ਲਿਖੇ ਲੋਕ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ, ਉੱਥੇ ਜੇ ਇਹੋ ਜਿਹੇ ਬੰਦੇ ਭੇਜੇ ਜਾਣ ਤਾਂ ਉੱਥੇ ਇਹ ਪੰਜਾਬ ਪੰਜਾਬੀਅਤ ਦੀ ਗੱਲ ਕਰਨਗੇ, ਤੇ ਹੋਰ ਤਾਂ ਕੋਈ ਗੱਲ ਹੀ ਨਹੀਂ ਕਰਦਾ।
ਬਿਲਕੁਲ ਦੇਖੋ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਬਹੁਤ ਲੋਕ ਅੱਤਵਾਦ ਦਾ ਨਾਮ ਲੈਂਦੇ ਨੇ, ਖਾਲਿਸਤਾਨੀ ਕਹਿੰਦੇ ਨੇ, ਸਰਕਾਰ ਸੈਂਟਰ ਦੀ ਗੱਲ ਕਰਦੇ ਆ ਜੇ ਕੁਛ, ਤਾਂ ਕੁਛ ਲੋਕ ਹੁਣ ਆਪਾਂ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਵੀ ਨੌਜਵਾਨ ਪੀੜ੍ਹੀ ਨੂੰ ਜੋੜਿਆ ਜਾਂਦਾ ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ। ਤੇ ਹੁਣ ਜੇ ਮੈਂ ਗੱਲਬਾਤ ਕਰਦਾ ਕਿ ਸਾਡੀ ਪੰਜਾਬੀਅਤ ਦੀ ਹੋਂਦ ਹੈ ਜਿਹੜੀ ਉਹ ਵੀ ਖਤਰੇ 'ਚ ਹੈ, ਦੂਜੇ ਪਾਸੇ ਸਾਨੂੰ ਬਦਨਾਮ ਵੀ ਕੀਤਾ ਜਾ ਰਿਹਾ ਹੈ, ਤਾਂ ਇਹਦੇ ਵਿੱਚ
ਬਦਨਾਮ ਤਾਂ ਇੰਨਾ ਜ਼ਿਆਦਾ ਕੀਤਾ ਜਾ ਰਿਹਾ ਜੀ, ਮੈਂ ਤੁਹਾਨੂੰ ਦੱਸਦਾ ਅੰਕੜਾ। ਅਮਰੀਕਾ ਦੀ ਆਬਾਦੀ ਤੀਹ ਕਰੋੜ ਹੈ, ਆਪਣੀ ਆਬਾਦੀ ਤਿੰਨ ਕਰੋੜ ਹੈ।
ਜੀ
ਅਮਰੀਕਾ ਦੇ ਵਿੱਚ ਆਏ ਸਾਲ ਚਿੱਟੇ ਨਾਲ ਇੱਕ ਲੱਖ ਮੁੰਡਾ ਮਰਦਾ।
ਜੀ।
ਇੱਕ ਲੱਖ ਮੁੰਡਾ ਮਰਦਾ ਜੀ, ਤੇ ਜੇ ਆਪਾਂ ਉਹ ਦਸ ਗੁਣਾ ਉਹਦੇ ਹਿਸਾਬ ਐ ਲਾਈਏ ਵੀ ਤਿੰਨ ਹਜ਼ਾਰ ਤਿੰਨ ਹਜ਼ਾਰ ਵਾਂਗੂ ਹੋ ਗਿਆ ਜੀ
ਜੀ ਜੀ।
ਬੰਦਾ ਤੇ ਆਪਣੇ ਬਣਦਾ। ਮਤਲਬ ਕਹਿਣ ਦਾ ਭਾਵ ਆਪਣੇ ਦੋ ਹਜ਼ਾਰ ਬਾਈ ਦੇ ਵਿੱਚ ਛੱਤੀ ਬੰਦਿਆਂ ਦੀ ਡੈਥ ਹੋਈ ਹੈ, ਦੋ ਹਜ਼ਾਰ ਤੇਈ ਦੇ ਵਿੱਚ ਪਚੱਤਰ ਬੰਦਿਆਂ ਦੀ ਡੈਥ ਹੋਈ ਹੈ, ਦੋ ਹਜ਼ਾਰ ਚੌਵੀ ਦੇ ਵਿੱਚ ਦੋ ਸੌ ਛਿਆਹਠ ਮੁੰਡਿਆਂ ਦੀ ਡੈਥ ਹੋਈ ਹੈ। ਮਤਲਬ ਆਪਣੇ ਦਾ ਡੈਥ ਦਰ ਉਹ ਤੋਂ ਬਹੁਤ ਜ਼ਿਆਦਾ ਘੱਟ ਹੈ। ਗੱਲ ਕਰ ਆਪਾਂ ਬਦਨਾਮ ਜ਼ਿਆਦਾ ਕਰਦੇ, ਕਿਉਂਕਿ ਆਪਾਂ ਆਪਣੀ ਪੰਜਾਬੀਅਤ ਬਾਰੇ ਆਪਾਂ ਸੋਚਦੇ ਨਹੀਂ।
ਨਹੀਂ ਇਹਦੇ
ਆਪਾਂ ਆਪਣੇ ਜਿਹੜੇ ਲੀਡਰ ਨੇ, ਮੈਂ ਕਹਿੰਦਾ ਹੁੰਦਾ ਬਦਕਿਸਮਤੀ ਪੰਜਾਬ ਦੀ ਹੈ ਵੀ ਆਪਾਂ ਨੂੰ ਦੂਰ ਅੰਦੇਸ਼ੀ ਕੋਈ ਲੀਡਰ ਹੀ ਨਹੀਂ ਮਿਲਿਆ। ਜਿੰਨਾ ਚਿਰ ਦੂਰ ਅੰਦੇਸ਼ੀ ਲੀਡਰ ਨਹੀਂ ਮਿਲਦਾ, ਓਨਾ ਚਿਰ ਪੰਜਾਬ ਤੇ ਪੰਜਾਬੀਅਤ ਧਰਾਤਲ 'ਚ ਜਾਈ ਜਾਊਗੀ, ਬੇੜਾ ਗਰਕ ਹੋਈ ਜਾਊਗਾ। ਕੋਈ ਕਿਸਮਤ ਵਾਲਾ ਕਦੇ ਆਪਾਂ ਨੂੰ ਕੋਈ ਮੁੱਖ ਮੰਤਰੀ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਗਿਆ, ਦੂਰ ਅੰਦੇਸ਼ੀ ਬੰਦਾ, ਤਾਂ ਇਹ ਸਿੱਖ ਕੌਮ, ਪੰਜਾਬ ਤੇ ਪੰਜਾਬੀਅਤ ਚੜ੍ਹਦੀ ਕਲਾ 'ਚ ਹੋਊਗੀ। ਕਿਉਂਕਿ ਸਿੱਖ ਕੌਮ ਦੇ ਕੋਲੇ ਬਾਰਾਂ ਅਰਬ ਰੁਪਈਆ ਇੱਕ ਸਾਲ ਦੀ ਆਮਦਨ ਹੈ ਜੀ। ਜਿਹੜੇ ਇਹ ਕਮੇਟੀ ਵਾਲੇ ਨੇ ਛੇ ਅਰਬ ਰੁਪਈਆ ਤਨਖਾਹਾਂ ਦੇ ਰੂਪ 'ਚ ਖਾ ਜਾਂਦੇ ਨੇ, ਛੇ ਅਰਬ ਜਲੇਬੀਆਂ ਤੇ ਪਕੌੜਿਆਂ ਦੇ ਰੂਪ 'ਚ ਖਾ ਜਾਂਦੇ ਨੇ। ਬੜੀ ਤਰਾਸਦੀ ਹੈ ਇਹ ਸਿੱਖ ਕੌਮ ਵਾਸਤੇ। ਇਹ ਇੱਕ ਰੁਪਈਆ ਵੀ ਨਹੀਂ ਖਰਚਦੇ ਆਪਦੇ ਪਰਿਵਾਰਾਂ ਵਾਸਤੇ, ਆਪਦੇ ਰਿਸ਼ਤੇਦਾਰਾਂ ਵਾਸਤੇ ਤੇ ਆਪਦੇ ਵਾਸਤੇ। ਮੋਟੀਆਂ ਗੱਡੀਆਂ, ਵੱਧ ਪੈਸੇ ਵਾਲੀਆਂ ਗੱਡੀਆਂ ਸ਼੍ਰੋਮਣੀ ਕਮੇਟੀ ਦੇ ਖਰਚਿਆਂ ਤੇ ਚੱਲਦੀਆਂ ਨੇ। ਸਿੱਖ ਪੰਥ ਪਤਾ ਨਹੀਂ ਇਹਦਾ ਕਦੋਂ ਹਿਸਾਬ ਲਊ ਜਾਂ ਨਾ ਲਊ।
ਅੱਛਾ ਰਜਿੰਦਰ ਜੀ, ਜੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਆਪਣੇ ਜਿਵੇਂ ਆਂਧਰਾ ਪ੍ਰਦੇਸ਼ ਦੇ ਸੀ ਐਮ ਨੇ ਨਾਇਡੂ, ਉਹਨਾਂ ਨੇ ਕਿਹਾ ਕਿ ਸਾਡੀ ਜਿਵੇਂ ਆਂਧਰਾ ਪ੍ਰਦੇਸ਼ ਦੀ ਵੀ ਇੱਕ ਮਾਤਰ ਭਾਸ਼ਾ ਹੈ, ਉਹ ਵੀ ਖਤਰੇ 'ਚ ਹੈ, ਸਾਡਾ ਸੱਭਿਆਚਾਰ ਖਤਰੇ 'ਚ ਹੈ, ਸਾਡਾ ਜਿਹੜੀ ਇੱਕ ਬੋਲਬਾਣੀ ਹੈ ਜਾਂ ਕਲਚਰ ਉਹ ਖਤਰੇ 'ਚ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਗਰ ਕੋਈ ਬੰਦਾ ਉਰੇ ਆਉਂਦਾ ਹੈ ਤਾਂ ਕਿਤੇ ਨਾ ਕਿਤੇ ਪੰਜ ਸਾਲ ਲਈ ਜਾਂ ਸੱਤ ਸਾਲ ਜਾਂ ਦਸ ਸਾਲ ਉਹ ਬੰਦਾ ਸਿਰਫ ਉਰੇ ਆ ਕੇ ਕੰਮਕਾਰ ਕਰ ਸਕਦਾ, ਉਹਨੂੰ ਨਾ ਵੋਟਰ I D ਬਣ ਸਕਦੀ ਹੈ, ਨਾ ਉਹ ਘਰ ਖਰੀਦ ਸਕਦਾ। ਤਾਂ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਅਗਰ ਤੁਸੀਂ ਆਉਣਾ ਹੈ ਤਾਂ ਜਿਵੇਂ ਆਪਣੇ ਬਾਕੀ ਸਟੇਟਾਂ ਦੀ ਗੱਲ ਕਰ ਲੈਣਾ, ਆਪਾਂ ਹਿਮਾਚਲ 'ਚ ਨਹੀਂ ਜ਼ਮੀਨ ਲੈ ਸਕਦੇ, ਆਪਾਂ ਰਾਜਸਥਾਨ 'ਚ ਨਹੀਂ ਲੈ ਸਕਦੇ।
ਹਾਂ, ਫਿਰ ਇਹ ਤਾਂ ਚਾਹੀਦਾ ਜੀ
ਐਵੇਂ ਐਮ ਪੀ ਮੈਂ ਗੱਲ ਕਰਾਂ ਤਾਂ ਐਮ ਪੀ ਦੇ ਵਿੱਚ ਬਾਲ ਠਾਕਰੇ, ਮੈਂ ਅੱਜ ਤੋਂ ਅਗਰ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਕਰਦਾ ਜਾਂ ਪੰਦ ਉਦੋਂ ਜਦੋਂ ਬੰਦੇ ਜੀ ਪ੍ਰਵਾਸੀ ਮਜ਼ਦੂਰ ਜਾਂਦੇ ਸੀਗੇ, ਉਹ ਜਦੋਂ ਉੱਥੇ ਦਾ ਮਾਹੌਲ ਖਰਾਬ ਕਰਦੇ ਸੀਗੇ ਜਾਂ ਕਿਤੇ ਨਾ ਕਿਤੇ ਕੋਈ ਕ੍ਰਾਈਮ ਦੇ ਵਿੱਚ ਆਉਂਦੇ ਸੀ, ਉਹ ਉਹਨਾਂ ਨੂੰ ਕੁੱਟਦੇ ਸੀ।
ਮਹਾਰਾਸ਼ਟਰ 'ਚ। ਹਾਂ
ਉਹ ਕਹਿੰਦੇ ਯਾਰ ਤੁਸੀਂ ਸਾਡਾ ਭਾਈਚਾਰਾ ਖਰਾਬ ਕਰਦੇ ਹੋ, ਸਾਡੀ ਉਰੇ ਮਾਤਰ ਭਾਸ਼ਾ ਹੈ।
ਹਾਂ, ਇਹ ਅਸਾਮ 'ਚ ਵੀ ਹੋਇਆ ਜੀ, ਅਸਾਮ ਦੇ ਵਿੱਚ ਵੀ ਇਹ ਚੀਜ਼ ਹੋਈ ਹੈ। ਅਸਾਮ ਦੇ ਜਿਹੜੇ ਅਸਾਮੀ ਲੋਕ ਨੇ, ਉਹਨਾਂ ਦੀ ਡਿਮਾਂਡ ਸੀ ਵੀ ਜਿਹੜੇ ਲੋਕ ਉੱਨੀ ਸੌ ਸੱਠ ਤੋਂ ਪਹਿਲਾਂ ਦੇ ਰਹਿੰਦੇ ਨੇ ਉਹਨਾਂ ਨੂੰ ਨਾਗਰਿਕਤਾ ਇੱਥੋਂ ਦੀ ਦਿੱਤੀ ਜਾਵੇ, ਜਿਹੜੇ ਉੱਨੀ ਸੌ ਸੱਠ ਤੋਂ ਬਾਅਦ ਦੇ ਨੇ ਉਹਨਾਂ ਨੂੰ ਇੱਥੋਂ ਦੀ ਨਾਗਰਿਕਤਾ, ਕੋਈ ਵੋਟ ਕਾਰਡ, ਕੋਈ ਆਧਾਰ ਕਾਰਡ, ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਦੂਜਾ ਸਰਕਾਰ ਦੀਆਂ ਕੋਈ ਸਹੂਲਤਾਂ ਉਹ ਪ੍ਰੋਵਾਈਡ ਨਾ ਕੀਤੀਆਂ ਜਾਣ।
ਬਿਲਕੁਲ, ਮੈਂ ਜੇ ਆਸਾਮ ਦੀ ਗੱਲ ਕਰਾਂ, ਆਸਾਮ ਤੋਂ ਮੇਰੇ ਹੁਣ ਕਜ਼ਨ ਆ ਰਹੇ ਹੈ, ਸ਼ਾਇਦ ਉਹ ਕੱਲ੍ਹ ਪਹੁੰਚ ਜਾਏਗਾ। ਟ੍ਰੇਨ ਆਸਾਮ ਤੋਂ ਜਿਹੜੀ ਅੰਮ੍ਰਿਤਸਰ ਟ੍ਰੇਨ ਆਉਂਦੀ ਉਹਦੇ ਵਿੱਚ ਆ ਰਹੇ ਨੇ।
ਉਹਨਾਂ ਨੇ ਵੀ ਇਹੀ ਗੱਲ ਕਹੀ ਹੈ, ਕਹਿੰਦੇ ਜਦੋਂ ਉੱਥੇ ਕੋਈ ਜੋਬ ਮਿਲਣੀ ਹੈ, ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੀ ਅਸਾਮੀਜ਼ ਜਿਹੜੀ ਲੈਂਗੁਏਜ ਹੈ ਉਹਨੂੰ ਸਿੱਖਣਾ ਪਏਗਾ, ਸਾਡਾ ਕਲਚਰ ਸਿੱਖਣਾ ਪਏਗਾ, ਸਾਡਾ ਉਰੇ ਵੈਦਰ ਕੀ ਹੈ ਜਾਂ ਸਾਡਾ ਮਾਹੌਲ ਕੀ ਹੈ, ਸਾਡਾ ਉਰੇ ਦਾ ਮਤਲਬ ਅਸਾਮ ਕੀ ਕਹਿੰਦਾ, ਅਸਾਮ ਦੀ ਡਿਮਾਂਡ ਕੀ ਹੈ, ਉਸ ਹਿਸਾਬ ਨਾਲ ਤੁਸੀਂ ਆ ਕੇ ਫਿਰ ਜੋ ਉਰੇ ਪੜ੍ਹ ਸਕਦੇ ਹੋ, ਜੋਬ ਲੈ ਸਕਦੇ ਹੋ। ਹੁਣ ਕੁਝ ਆਈ ਪੀ ਐਸ ਨੇ, ਉਹਨਾਂ ਤੇ ਵੀ ਉਹਨਾਂ ਨੇ ਬਹੁਤ ਬੜਾ ਇਤਰਾਜ਼ ਜਤਾਇਆ, ਜਿਵੇਂ ਉਹ ਕਹਿੰਦੇ ਪਹਿਲਾਂ ਅਸਾਮੀ ਸਿੱਖੋ, ਸਾਡਾ ਕਲਚਰ ਸਿੱਖੋ, ਉਸ ਤੋਂ ਬਾਅਦ ਤੁਸੀਂ ਆ ਕੇ ਸਾਡੇ ਤੇ ਉਰੇ ਜੋਬ ਕਰ ਸਕਦੇ ਹੋ। ਉਹਨਾਂ ਨੇ ਬਹੁਤ ਵੱਡੇ ਆਈ ਪੀ ਐਸ ਨੇ, ਉਹਨਾਂ ਨੇ ਵੀ ਬੜੇ ਐਲੀਗੇਸ਼ਨ ਲਾਏ ਨੇ ਜੀ।
ਦੇਖੋ ਨਾ ਜੀ, ਫਿਰ ਉਹ ਜਿਹੜੇ ਉਹ ਲੋਕ ਨੇ ਉਹਨਾਂ ਦੀ ਸੋਚ ਸਹੀ ਹੈ। ਜਿਹੜੇ ਆਪਣੇ ਆ ਆਪਣੇ ਤਾਂ ਭਈਆਂ ਦੇ ਜਵਾਕ ਤਾਂ ਪੰਜਾਬੀ ਸਕੂਲਾਂ 'ਚ ਪੜ੍ਹਦੇ ਨੇ ਜੀ, ਉਹਨਾਂ ਨੂੰ ਤਾਂ ਪੰਜਾਬੀ ਨਹੀਂ ਆਉਂਦੀ, ਉਹ ਤਾਂ ਤਾਂ ਉਹ ਕਰਦੇ ਨੇ। ਤੇ ਆਪਣੇ ਵਾਲਿਆਂ ਨੂੰ ਪੰਜਾਬੀ ਪੜ੍ਹਨ ਵਾਲੇ ਸਕੂਲਾਂ, ਪੜ੍ਹਾਉਣ ਵਾਲੇ ਸਕੂਲਾਂ 'ਚ ਆਪਾਂ ਲਾਉਂਦੇ ਨਹੀਂ ਹਾਂ। ਪੰਜਾਬੀ ਪੜ੍ਹਾਉਣ ਵਾਲੇ ਜਿੱਥੇ ਜਿਹੜੇ ਸਕੂਲਾਂ 'ਚ ਪੰਜਾਬੀ ਪੜ੍ਹਦੀ ਹੈ, ਪੰਜਾਬੀ ਲੋਕਾਂ ਦੇ ਜਵਾਕ ਉਹਦੇ 'ਚ ਬਹੁਤ ਘੱਟ ਪੜ੍ਹਦੇ। ਮਤਲਬ ਜਿਹੜਾ ਇਹ ਹੈ, ਇਹ ਸੱਭਿਆਚਾਰ ਵਾਸਤੇ ਤੇ ਪੰਜਾਬ ਵਾਸਤੇ ਬਹੁਤ ਘਾਟੇਵੰਦ ਸੌਦਾ ਹੈ। ਮਤਲਬ ਆਪਾਂ ਨੂੰ ਪੰਜਾਬੀ ਬੱਚਿਆਂ ਵਾਸਤੇ ਚਾਹੀਦੀ ਹੈ, ਪੰਜਾਬੀ ਸੱਭਿਆਚਾਰ ਚਾਹੀਦਾ, ਪੰਜਾਬੀ ਭੇਸ ਚਾਹੀਦਾ, ਭਾਸ਼ਾ ਭੇਸ, ਮਤਲਬ ਇਹ ਚੀਜ਼ਾਂ ਹੁੰਦੀਆਂ ਨੇ।
ਬਿਲਕੁਲ ਰਜਿੰਦਰ ਜੀ, ਬਿਲਕੁਲ। ਦੇਖੋ ਰਜਿੰਦਰ ਜੀ, ਮੈਂ ਗੱਲ ਕਹਿੰਦਾ ਕਿ ਇੱਕ ਮੇਰੇ ਕਜ਼ਨ ਨੇ ਕੈਨੇਡਾ ਤੋਂ, ਜਿਨ੍ਹਾਂ ਨੇ ਮੈਨੂੰ ਇਹ ਕਿਹਾ ਕਿ ਪ੍ਰੋਗਰਾਮ ਕਰੋ ਤੁਸੀਂ, ਤੇ ਉਹਨਾਂ ਨੇ ਗੱਲ ਕਹੀ ਹੈ, ਦੇਖੋ ਦਲਜੀਤ ਵਰਗੇ ਪੱਗ ਬੰਨ੍ਹ ਕੇ ਬੰਦਾ ਪੂਰੇ ਵਰਲਡ ਦੇ ਵਿੱਚ ਕਹਿੰਦੇ ਛਾਇਆ ਹੋਇਆ, ਉਹਨਾਂ ਨੇ ਪੰਜਾਬੀ ਜਿਹੜੀ ਪੰਜਾਬੀ ਸਿੰਗਿੰਗ ਆ ਲਾ ਲਓ ਜਾਂ ਪੰਜਾਬੀ ਪਹਿਰਾਵਾ ਪੂਰੇ ਅੰਗਰੇਜ਼ਾਂ ਤੱਕ ਪਹੁੰਚਾਤਾ, ਤੇ ਕਿਤੇ ਨਾ ਕਿਤੇ ਬਾਲੀਵੁੱਡ 'ਚ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਹੁਣ ਕਹਿੰਦੇ ਪਹਿਰਾਵਾ, ਕਿ ਅੰਗਰੇਜ਼ ਵੀ ਇਹ ਪਹਿਰਾਵਾ ਪਾ ਕੇ ਜਾਂ ਪੰਜਾਬੀ ਬੰਦਾ ਲੈ ਕੇ ਕਿਤੇ ਨਾ ਕਿਤੇ ਅੰਗਰੇਜ਼ਾਂ ਦੇ ਫਿਲਮਾਂ 'ਚ ਵੀ ਆਉਣਗੇ। ਪਰ ਕਿਤੇ ਨਾ ਕਿਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਆਪਾਂ ਪੰਜਾਬੀ ਹੈ ਜਿਹੜੀ ਉਹ ਐਡੀ ਬਣੀ ਭੰਗੜਾ, ਗਿੱਧਾ ਤੇ ਇਲਾਵਾ ਜਿਹੜਾ ਕਿ ਆਪਣਾ ਸਿੱਖ ਪਹਿਚਾ ਪਹਿਰਾਵਾ ਹੈ, ਜਿਹਨੂੰ ਆਪਾਂ ਨਿਹੰਗ ਸਿੰਘ ਕਹਿ ਦਿੰਦੇ ਹਾਂ, ਉਹਨਾਂ ਨੇ ਵੀ ਬਹੁਤ ਵੱਡਾ ਕਿਤੇ ਨਾ ਕਿਤੇ U S A, Canada, America, Australia ਦੇ ਵਿੱਚ ਬਹੁਤ ਬੜਾ ਪਹਿਚਾਣ ਬਣਾਈ ਹੈ, ਪਹਿਚਾਣ ਹੈ ਉਹਨਾਂ ਦੀ ਇਹ।
ਦੇਖੋ ਹਾਂਜੀ, ਦੇਖੋ ਦੋਸਾਂਝ ਨੇ ਤਾਂ ਕੀਤਾ ਹੈ ਜੀ, ਸਾਡੇ ਸਾਡੇ ਆ ਸਿੱਧੂ ਮੂਸੇਵਾਲੇ ਨੇ ਇੰਟਰਨੈਸ਼ਨਲ ਪੱਧਰ ਤੇ ਲੈ ਗਿਆ ਪੰਜਾਬੀ ਨੂੰ, ਪੰਜਾਬੀ ਨੂੰ ਲੈ ਗਿਆ, ਪੱਗ ਨੂੰ ਲੈ ਗਿਆ, ਕੇਸਾਂ ਨੂੰ ਲੈ ਗਿਆ ਸਿੱਧੂ ਮੂਸੇਵਾਲਾ।
ਪਰ ਗੱਲ ਹੋਈ ਜਾਂਦੀ ਹੈ ਅਸੀਂ ਨਹੀਂ, ਮੈਂ ਗੱਲ ਰਜਿੰਦਰ ਜੀ ਗੱਲ ਹੈ ਕਿ ਆਪਾਂ ਵਰਲਡ ਤੱਕ ਤੇ ਪਹੁੰਚ ਗਏ, ਪਰ ਆਪਣਾ ਕਿਤੇ ਨਾ ਕਿਤੇ ਜਿਹੜਾ ਪੰਜਾਬ ਹੈ ਉਹ ਅੰਦਰੋਂ ਹੁਣ ਖੋਖਲਾ ਹੁੰਦਾ ਨਜ਼ਰ ਜਾ ਰਿਹਾ। ਇਹਦੇ ਪਿੱਛੇ ਆਪਾਂ ਨੂੰ ਕੀ ਕਰਨਾ ਚਾਹੀਦਾ?
ਆ ਫਿਰ ਉਹ ਜੇ ਦੇਖੋ ਫਿਰ ਆਪਣੇ ਦੇ ਉੱਤੇ ਜਿਹੜੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਕੁਛ ਕੀ ਆ ਸਾਡੇ ਵਿਰੋਧੀ ਲੀਡਰ ਸੱਤਾ ਦਾ ਸੁੱਖ ਆਨੰਦ ਮਾਣਨ ਵਾਸਤੇ ਜਿਹੜੀਆਂ ਦੂਜੀਆਂ ਗਲਤ ਪਾਵਰਾਂ ਸੀ ਉਹਨਾਂ ਨਾਲ ਸਮਝੌਤੇ ਕਰ ਬੈਠੇ, ਜਿਨ੍ਹਾਂ ਦੇ ਖਮਿਆਜੇ ਪੰਜਾਬ ਪੰਜਾਬੀਅਤ ਹੁਣ ਭੁਗਤ ਰਹੀ ਹੈ ਤੇ ਮੂਹਰੇ ਭੁਗਤਦੀ ਰਹੂਗੀ। ਮਤਲਬ ਆਪਦੀਆਂ ਕੁਰਸੀਆਂ ਤੇ ਆਨੰਦ ਮਾਣਨ ਵਾਸਤੇ ਉਹ ਗਲਤ ਪਾਰਟੀਆਂ ਨਾਲ ਸਮਝੌਤੇ ਕਰ ਬੈਠੇ, ਗਲਤ ਪਾਲਿਸੀਆਂ ਤੇ ਸਾਈਨ ਕਰ ਬੈਠੇ, ਜਿਹੜੀਆਂ ਉਹ ਪੰਜਾਬ ਤੇ ਪੰਜਾਬੀਅਤ ਲਈ ਬੜੀਆਂ ਘਾਤਕ ਨੇ।
ਅੱਛਾ ਰਜਿੰਦਰ ਜੀ, ਜਾਂਦੇ ਜਾਂਦੇ ਇੱਕ ਮੇਰਾ ਲਾਸਟ ਕੁਐਸਚਨ ਇਹ ਹੈ, ਅਗਰ ਜਿਹੜੇ ਹਿਸਾਬ ਨਾਲ ਪੰਜਾਬ ਦੇ ਵਿੱਚ ਪ੍ਰਵਾਸੀ ਆਪਣੇ ਭਰਾ ਆ ਰਹੇ ਨੇ, ਦੋ ਨੰਬਰ ਦਾ ਆਧਾਰ ਕਾਰਡ ਬਣਦਾ ਜਾ ਰਿਹਾ ਹੈ, ਤਾਂ ਉਹਦੇ ਵਿੱਚ ਆਪਣੀ ਜਿਹੜੀ ਪੰਜਾਬੀ ਲਾ ਲਓ, ਪੰਜਾਬੀਅਤ ਲਾ ਲਓ ਜਾਂ ਪੰਜਾਬ ਦੇ ਲੋਕ ਪਿਆਰ ਕਰਨ ਵਾਲੇ ਨੇ, ਆਪਣੇ ਭਾਈਚਾਰੇ ਨੂੰ, ਉਹਨਾਂ ਨੂੰ ਹੁਣ ਕਿੰਨਾ ਕੁ ਸਤਰਕ ਰਹਿਣਾ ਚਾਹੀਦਾ ਜਾਂ ਕੀ ਆਵਾਜ਼ ਉਠਾਉਣੀ ਚਾਹੀਦੀ ਹੈ ਜਿਹਦੇ ਨਾਲ ਅਗਰ ਪੰਜਾਬੀ ਅਗਰ ਤੋਂ ਇਲਾਵਾ ਕੋਈ ਹੋਰ ਸਟੇਟ ਤੋਂ ਆਉਂਦਾ ਬੰਦਾ, ਉਹ ਆ ਕੇ ਕੰਮ ਕਰੇ, ਪੰਜ ਸੱਤ ਉਹਦਾ ਪਾਸ ਨਾ ਉਰੇ ਜ਼ਮੀਨ ਲੈ ਸਕੇ, ਨਾ ਉਹ ਆਪਣਾ ਆਧਾਰ ਕਾਰਡ ਬਣਾ ਸਕੇ, ਐਸੀ ਕੋਈ ਅਗਰ ਸਰ
ਇਹ ਤਾਂ ਫਿਰ ਦੇਖੋ ਜੀ, ਵਿਧਾਨ ਸਭਾ 'ਚ ਸਰਕਾਰ ਬਿੱਲ ਪਾਸ ਕਰੇ, ਲੋਕ ਇਹਦੇ 'ਚ ਹੁਣ ਕੀ ਕਰਨ? ਲੋਕਾਂ ਲੋਕ ਤਾਂ ਇੱਕ ਮੰਗ ਰੱਖ ਸਕਦੇ ਨੇ, ਲੋਕਾਂ ਨੇ ਮੰਗ ਰੱਖਤੀ। ਹੁਣ ਦੇਖੋ ਤਾਂ ਫਿਰ ਸਰਕਾਰ ਜੇ ਵਿਧਾਨ ਸਭਾ 'ਚ ਕੋਈ ਬਿੱਲ ਪਾਸ ਕਰਦੀ ਹੈ ਵੀ ਉਹ ਲਾਗੂ ਹੋਊਗਾ, ਲੋਕ ਕੀ ਕਰਨ? ਲੋਕਾਂ ਨੇ ਤਾਂ ਮੰਗ ਰੱਖਣੀ ਹੁੰਦੀ ਹੈ, ਲੋਕਾਂ ਨੇ ਮੰਗ ਰੱਖਤੀ। ਜਦੋਂ ਮੂਹਰੇ ਇਲੈਕਸ਼ਨਾਂ ਕੋਈ ਹੋਰ ਆਉਣਗੀਆਂ, ਇਲੈਕਸ਼ਨਾਂ ਦੇ ਵਿੱਚ ਮੰਗ ਰੱਖੀ ਹੋਊ। ਜਿਹੜਾ ਬਿੱਲ ਪਾਸ ਕਰਨਾ ਉਹ ਤਾਂ ਫਿਰ ਪੰਜਾਬ ਸਰਕਾਰ ਦਾ ਕੰਮ ਹੈ।
ਅੱਛਾ ਨਾ ਰਜਿੰਦਰ ਜੀ, ਇਹ ਤੁਹਾਨੂੰ ਲੱਗਦਾ ਕਿ ਇਹ ਸ਼ਹਿਰ ਸ਼ਹਿਰ ਤੋਂ ਹੋਣਾ ਚਾਹੀਦਾ ਜਾਂ ਪਿੰਡ ਤੋਂ ਵੀ ਇਹ ਆਵਾਜ਼ ਉੱਠਣੀ ਚਾਹੀਦੀ ਹੈ ਕਿ ਠੀਕ ਹੈ ਪੰਜਾਬ ਦੇ ਵਿੱਚ ਆਓ, ਰਹੋ, ਕੰਮ ਕਰੋ, ਪੰਜਾਬ ਦੀ ਤਰੱਕੀ 'ਚ ਹਿੱਸਾ ਪਾਓ, ਪਰ ਜਿਵੇਂ
ਆਵਾਜ਼ ਤਾਂ ਸਮੁੱਚੇ ਪੰਜਾਬ ਵੱਲੋਂ ਉੱਠੀ ਜਾਣੀ ਚਾਹੀਦੀ ਹੈ ਜੀ, ਇਹਨੂੰ ਪਿੰਡੂ ਸ਼ਹਿਰੂ ਇਲਾਕਿਆਂ 'ਚ ਨਹੀਂ ਵੰਡਿਆ ਜਾਣਾ ਚਾਹੀਦਾ। ਇਹ ਤਾਂ ਸਮੁੱਚੇ ਪੰਜਾਬ ਦੀ ਮੰਗ ਹੋਣੀ ਚਾਹੀਦੀ ਹੈ। ਸਮੁੱਚਾ ਪੰਜਾਬ ਇਹ ਮੰਗ ਕਰਦਾ, ਆਪਾਂ ਵੀ ਮੰਗ ਕਰਦੇ ਹਾਂ ਚੈਨਲ ਦੇ ਥਰੂ ਵੀ ਜਿਹੜੇ ਮਤਲਬ ਠੀਕ ਹੈ ਕੰਮ ਕਰਨ ਦਾ ਅਧਿਕਾਰ ਹੈ, ਮੌਲਿਕ ਅਧਿਕਾਰ ਨੇ ਜਾਂ ਜੋ ਕੋਈ ਹੋਰ ਤਰ੍ਹਾਂ ਦੇ ਅਧਿਕਾਰ ਨੇ, ਉਹ ਆਪਦੇ ਅਧਿਕਾਰਾਂ ਦੀ ਵਰਤੋਂ ਕਰਨ। ਗੱਲ ਕਰ ਜਿਹੜੀ ਪ੍ਰਾਪਰਟੀ ਖਰੀਦਣੀ ਹੈ ਜਾਂ ਆਧਾਰ ਕਾਰਡ ਜਾਂ ਵੋਟ ਕਾਰਡ, ਉੱਥੋਂ ਦੇ ਮਤਲਬ ਸਿਆਸੀ ਤਾਣੇ ਬਾਣੇ ਦੇ ਵਿੱਚ ਆਪਦੀ ਇੰਟਰਫੀਅਰੈਂਸ ਹੈ, ਉਹ ਇਹਨਾਂ ਦੀ ਬਰਦਾਸ਼ਤ ਕਰਨ ਯੋਗ ਨਹੀਂ ਹੈਗੀ। ਮਤਲਬ ਉਹ ਪੰਜਾਬ ਦੇ ਘਾਟੇ ਵਾਸਤੇ ਹੈ। ਇਸ ਕਰਕੇ ਆਪਾਂ ਦੁਬਾਰਾ ਫੇਰ ਇਹੀ ਮੰਗ ਕਰਦੇ ਹਾਂ ਵੀ ਮਤਲਬ ਜਿਹੜੀ ਇਹਨਾਂ ਦੀ ਸਿਆਸੀ ਇੰਟਰਫੀਅਰੈਂਸ ਹੈ ਉਹ ਬੰਦ ਕੀਤੀ ਜਾਵੇ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੁੜਨ ਲਈ ਜੀ।
ਠੀਕ ਹੈ ਸਰ, thank you.
ਤਾਂ ਦਰਸ਼ਕੋ, ਇਹ ਸਨ ਆਪਣੇ ਰਜਿੰਦਰ ਜੀ ਜਿਹੜੇ ਆਪਣੇ ਵਿਚਾਰ ਸਾਂਝੇ ਕਰ ਰਹੇ ਸੀਗੇ। ਤੇ ਜੋ ਸਾਡਾ ਇੱਕ ਚੈਨਲ ਹੈ Dhindsa Channel, ਉਹ 'ਤੇ ਅਸੀਂ ਮਾਧਿਅਮ ਰਾਹੀਂ ਇਹੀ ਕਹਿ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਸਰਕਾਰ ਮੂਹਰੇ ਕਿ ਠੀਕ ਹੈ ਜਿਹੜੇ ਸਾਡੇ ਪ੍ਰਵਾਸੀ ਭਰਾ ਨੇ ਉਹ ਉਰੇ ਕੰਮ ਕਰਨ ਲਈ ਆਉਣਾ ਚਾਹੁੰਦੇ ਨੇ, ਆਓ, ਜੀ ਆਇਆਂ ਨੂੰ ਹੈ, welcome ਹੈ ਪੰਜਾਬ ਦੇ ਵਿੱਚ। ਪਰ ਕਿਤੇ ਨਾ ਕਿਤੇ ਜਿਵੇਂ ਹੁਣ ਪੰਜਾਬ ਦੇ ਕੁਛ ਲੋਕ ਨੇ, ਸਵਾਰਥੀ ਲੋਕ ਨੇ, ਉਹ ਆਪਣੀ ਵੋਟ ਦੀ ਰਾਜਨੀਤੀ ਕਰ ਰਹੇ ਨੇ ਪਾਰਟੀਆਂ ਵੱਲੋਂ, ਉਹ ਕਿਤੇ ਨਾ ਕਿਤੇ ਜਿਹੜੇ ਸਾਡੇ ਪ੍ਰਵਾਸੀ ਭਰਾ ਆ ਰਹੇ ਨੇ ਉਰੇ ਰਹਿਣ ਵਾਸਤੇ, ਉਹ ਜਿਹੜੇ ਕਿਰਾਏ 'ਤੇ ਨੇ ਉਹਨਾਂ ਦਾ ਵੀ ਕਿਤੇ ਨਾ ਕਿਤੇ ਜਿਸ ਦੇ ਉੱਤੇ ਉਹ ਕਿਰਾਏ 'ਤੇ ਰਹਿ ਰਹੇ ਨੇ ਘਰ ਦੇ ਵਿੱਚ, ਉੱਥੇ ਵੀ ਉਹਨਾਂ ਦੀ ਕਿਤੇ ਨਾ ਕਿਤੇ ਵੋਟ ਬਣਾਈ ਜਾ ਰਹੀ ਹੈ, ਦੋ ਨੰਬਰ ਦੇ ਵਿੱਚ ਆਧਾਰ ਕਾਰਡ ਬਣਾਇਆ ਜਾ ਰਿਹਾ, ਤਾਂ ਕਿਤੇ ਨਾ ਕਿਤੇ ਇਹ ਵੀ ਬਹੁਤ ਗਲਤ ਹੋ ਰਿਹਾ। ਦੂਜੀ ਗੱਲ ਇਹ ਹੈ ਕਿ ਅਗਰ ਤੁਹਾਨੂੰ ਕੁਛ ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਉਹਨਾਂ ਦੇ ਪਤੇ 'ਤੇ ਕਿੰਨੇ ਲੋਕਾਂ ਦੇ ਆਧਾਰ ਕਾਰਡ ਬਣ ਗਏ, ਕੱਲ੍ਹ ਨੂੰ ਰੱਬ ਨਾ ਕਰੇ ਅਗਰ ਉਹ ਬੰਦੇ ਨੂੰ ਕੁਛ ਹੋ ਜਾਂਦਾ ਹੈ, ਜਿਹੜਾ ਉੱਥੇ ਮੇਨ ਮਾਲਕ ਹੈ, ਪੰਜਾਬ ਦਾ ਵਾਸੀ ਹੈ, ਉੱਥੇ ਆ ਕੇ ਪ੍ਰਵਾਸੀ ਭਰਾ ਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਕਹਿੰਦਾ ਕਿ ਭਰਾਵਾ ਮੇਰੇ ਤਾਂ ਉਰੇ ਵੋਟ ਬਣੀ ਹੈ, ਮੈਂ ਤਾਂ ਉਰੋਂ ਡਾਕੂਮੈਂਟਸ ਭਰਦਾ ਰਿਹਾ, ਉਰੇ ਮੈਂ ਆਪਣਾ ਪਾਸਪੋਰਟ ਬਣਾ ਲਿਆ ਜਾਂ ਕੁਛ ਕਰ ਲਿਆ। ਤਾਂ ਚਾਹੇ ਉਹ ਕਿਰਾਏ 'ਤੇ ਰਹਿੰਦਾ ਹੋਵੇ ਜਾਂ ਕਿਤੇ ਨਾ ਕਿਤੇ ਉਹ ਰਹਿ ਕੇ ਕਿਰਾਏ ਤੋਂ ਵੋਟ ਅਪਲਾਈ ਕਰਕੇ ਦੂਜੇ ਪਾਸੇ ਚਲਾ ਜਾਂਦਾ, ਉਹ ਵੀ ਕਿਤੇ ਨਾ ਕਿਤੇ ਉਹਦਾ ਮਾਲਕ ਦਾ ਹੱਕਦਾਰ ਬਣ ਸਕਦਾ।
ਉਹੀ ਗੱਲ ਆ ਭਈ ਹਿੰਦੁਸਤਾਨ ਦੇ ਵਿੱਚ ਫਿਰ ਹੋਰ ਕਚਹਿਰੀਆਂ ਜਿਹੜੀਆਂ ਉਹ ਜਲਦੀ ਇਨਸਾਫ ਨਹੀਂ ਕਰਦੀਆਂ, ਧੱਕੇ ਹੀ ਖਾਣ ਨੂੰ ਮਿਲਦੇ ਨੇ। ਤਾਂ ਕਿਤੇ ਨਾ ਕਿਤੇ ਪੰਜਾਬੀਆਂ ਨੂੰ ਵੀ ਬੜਾ ਧਿਆਨ ਰੱਖਣਾ ਚਾਹੀਦਾ ਚੀਜ਼ ਦੇ। ਤੇ ਜਿਹੜੇ ਇੱਕ ਵੋਟ ਕੋਈ ਆਰਡਰ ਬਣਾਉਂਦਾ ਹੈ ਤਾਂ ਕੋਈ ਜਿਹੜਾ ਇੱਕ ਵੋਟ ਉੱਥੇ ਦਾ ਪਤ ਬਣਾਉਂਦਾ, ਡੀ ਪੀ ਹੁੰਦਾ ਜਾਂ ਡੀ ਪੀ ਆਰ ਹੁੰਦਾ, ਉਹ ਤੋਂ ਕਿਤੇ ਨਾ ਕਿਤੇ ਜ਼ਰੂਰ ਜਾਣਕਾਰੀ ਲੈਣੀ ਚਾਹੀਦੀ ਹੈ ਕਿ ਮੇਰੇ ਆਧਾਰ ਕਾਰਡ ਦੇ ਨੰਬਰ 'ਤੇ ਜਾਂ ਮੇਰੇ ਐਡਰੈਸ 'ਤੇ ਕੋਈ ਬੰਦਾ ਉਰੇ ਆਪਣੇ ਵੋਟਰ I D ਤਾਂ ਨਹੀਂ ਬਣਾ ਰਿਹਾ। ਤਾਂ ਜ਼ਰੂਰ ਪੰਜਾਬੀ ਵੀਰੋ, ਮੈਂ ਤਾਂ ਇਹੀ ਹੁਣ ਤੁਹਾਨੂੰ ਗੁਜ਼ਾਰਿਸ਼ ਕਰਦਾ, ਜ਼ਰੂਰ ਜਾਗਰੂਕ ਹੋਵੋ, ਕ- ਪਤਾ ਕਰੋ, ਕਦੇ ਐ ਨਾ ਹੋਵੇ ਜਿਵੇਂ ਹੁਣ ਪੰਜਾਬੀ ਵੀਰਾਂ ਦੇ ਕੁਛ ਆਪਾਂ ਵੀਡੀਓ ਦੇਖੇ ਨੇ, ਲੱਖਾ ਸਿਧਾਣਾ ਨੇ ਦੱਸੇ ਨੇ, ਵੀਡੀਓ ਵੀ ਚੱਲ ਰਹੀਆਂ ਨੇ ਸੋਸ਼ਲ ਮੀਡੀਆ ਤੇ, ਕਿ ਕੋਈ ਲੋਕਾਂ ਨੂੰ ਪਤਾ ਹੀ ਨਹੀਂ ਕਿ ਮੇਰੇ ਕਿਰਾਏ ਤੇ ਲੋਕ ਜਿਹੜੇ ਰਹਿ ਰਹੇ ਨੇ ਉਹਨਾਂ ਨੇ ਉੱਥੇ ਦਾ ਹੀ ਆਧਾਰ ਕਾਰਡ ਬਣਾ ਲਿਆ। ਔਰ ਕਈਆਂ ਦੇ ਤਾਂ ਜਿਵੇਂ ਇੱਕ ਬੰਦਾ ਸੈਂਡ ਲੈ ਕੇ ਤੂੰ ਆਧਾਰ ਸੈਂਟਰ ਚਲਿਆ ਜਾਂਦਾ, ਜਿਵੇਂ ਅੱਜ ਕੱਲ੍ਹ ਪ੍ਰਾਈਵੇਟ ਬੰਦਿਆਂ ਨੂੰ ਅਥਾਰਟੀ ਦਿੱਤੀ ਵੀ ਆਧਾਰ ਕਾਰਡ ਬਣਾਉਣ ਦੀ, ਉਹ ਜਾਂਦੇ ਨੇ, ਐਡਰੈਸ ਭਰ ਦਿੰਦੇ ਨੇ ਤੇ ਉਹ ਪ੍ਰਿੰਟ ਆਊਟ ਕੱਢ ਕੇ ਦੇ ਦਿੰਦੇ ਨੇ, ਤੇ ਉਹ ਕਿਤੇ ਨਾ ਕਿਤੇ ਵੋਟਰ I D the list 'ਚ ਵੀ ਆ ਜਾਂਦੇ ਨੇ, ਉਹ ਵੋਟ ਵੀ ਪਾ ਰਹੇ ਨੇ। ਪਰ ਠੀਕ ਹੈ, ਵੋਟ ਪਾਉਣ ਦਾ ਸਭ ਨੂੰ ਅਧਿਕਾਰ ਹੈ, ਸਾਰੇ ਉਰੇ ਰਹਿ ਸਕਦੇ ਹਾਂ ਆਪਾਂ, ਪਰ ਦੋ ਨੰਬਰ ਦੀ ਬਜਾਏ ਤੁਸੀਂ ਇੱਕ ਨੰਬਰ ਦੇ ਵਿੱਚ ਅਗਰ ਕੰਮ ਕਰੋ, ਆ ਕੇ ਉਰੇ ਮਜ਼ਦੂਰੀ ਕਰੋ, ਪੰਜ ਸੱਤ ਸਾਲ ਤੱਕ ਉਰੇ ਸਿਸਟਮ ਹੋਣਾ ਚਾਹੀਦਾ ਕਿ ਜੀ ਕਰਨ ਤੋਂ ਬਾਅਦ ਤੁਹਾਡੀ ਇਨਕੁਆਇਰੀ ਹੋਵੇ। ਜੇ ਤੁਸੀਂ ਯੂਪੀ ਬਿਹਾਰ ਤੋਂ ਆਏ ਹੋ, ਕਿਸੇ ਸਟੇਟ ਤੋਂ ਆਏ ਹੋ, ਤੁਹਾਡਾ ਰਿਕਾਰਡ ਕੀ ਬੋਲਦਾ, ਉੱਥੋਂ ਐਨ ਓ ਸੀ ਲੈ ਕੇ ਆਓ, ਫਿਰ ਆ ਕੇ ਉਰੇ ਤੁਸੀਂ ਆਪਣਾ ਵੋਟਰ I D 'ਚ ਤਬਦੀਲ ਕਰ ਸਕਦੇ ਹੋ। ਐ ਨਾ ਵੀ ਉੱਥੇ ਤੁਸੀਂ ਕ੍ਰਿਮੀਨਲ ਹੋਵੋ, ਉਰੇ ਆ ਕੇ ਤੁਸੀਂ ਆਪਣਾ ਐਡਰੈਸ ਚੇਂਜ ਕਰ ਲਓ, ਉਰੇ ਆਪਣਾ ਰਹਿਣ ਸਕਦੇ ਹੋ, ਜਾਂ ਆਪਣੇ ਪ੍ਰਵਾਸੀ ਜਿਹੜੇ ਭਰਾ ਨੇ ਉਹ ਆਪਣੇ ਨੰਬਰ 'ਤੇ ਜਾਂ ਆਪਣੇ ਐਡਰੈਸ 'ਤੇ ਉਸ ਬੰਦੇ ਦਾ ਆਧਾਰ ਕਾਰਡ ਬਣਾ ਦੇਣ, ਉਹ ਵੀ ਕਿਤੇ ਨਾ ਕਿਤੇ ਗਲਤ ਹੈ। ਤਾਂ ਸਾਡੀ ਪੰਜਾਬ ਪੁਲਿਸ ਨੂੰ ਵੀ ਇਹ ਅਪੀਲ ਹੈ, ਪੰਜਾਬ ਸਰਕਾਰ ਨੂੰ ਵੀ ਅਪੀਲ ਹੈ, ਤੇ ਨਾਲ ਹੀ ਨਾਲ ਕਿਤੇ ਨਾ ਕਿਤੇ ਜਿਹੜਾ ਆਪਣਾ ਪੰਜਾਬੀ ਵਾਸੀ ਹੈ ਉਹਨੂੰ ਵੀ ਕਿਤੇ ਨਾ ਕਿਤੇ ਜਾਗਰੂਕ ਹੋਣ ਦੀ ਲੋੜ ਹੈ ਕਿ ਆਖਰ ਐ ਨਾ ਹੋਵੇ ਆਪਾਂ ਬਾਹਰ ਬਾਹਰ ਕਰੀ ਜਾਂਦੇ ਹਾਂ ਕਿ ਬਹੁਤ ਵਿਦੇਸ਼ਾਂ ਜਾ ਕੇ ਅਸੀਂ ਆਪਣਾ ਮੱਲਾਂ ਮਾਰ ਰਹੇ ਹਾਂ, ਪਰ ਅਗਰ ਦੇਖਿਆ ਜਾਵੇ ਕਿ ਆਪਾਂ ਆਪਣਾ ਪੰਜਾਬ ਹੀ ਨਾ ਕਿਤੇ ਖੋਹ ਲਈਏ। ਅਗਰ ਪੰਜਾਬ ਖੋਇਆ ਗਿਆ ਤਾਂ ਤੁਹਾਨੂੰ ਜਿਹੋ ਜਿਹਾ ਪੰਜਾਬ ਵਰਗਾ ਮਾਹੌਲ ਹੈ, ਮੈਨੂੰ ਨਹੀਂ ਲੱਗਦਾ ਪੂਰੇ ਵਰਲਡ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਜਿਹੜਾ ਸੁਰਿੰਦਰ ਸਿੰਘ Dhindsa Channel ਚੱਲ ਰਿਹਾ, ਇਹਨੂੰ ਵੱਧ ਤੋਂ ਵੱਧ ਲਾਈਕ ਕਰਨਾ ਤੇ ਵੱਧ ਤੋਂ ਪ੍ਰੋਗਰਾਮ ਨੂੰ ਸ਼ੇਅਰ ਕਰਨਾ ਜੀ। ਇਹਨੂੰ ਤੁਸੀਂ ਫੇਸਬੁੱਕ ਤੇ YouTube ਤੇ ਦੇਖ ਸਕਦੇ ਹੋ। ਤਾਂ ਮੈਂ ਸੁਰਿੰਦਰ ਸਿੰਘ ਢੀਂਡਸਾ ਦੁਬਾਰਾ ਕੱਲ੍ਹ ਨੂੰ ਹੋਰ ਕੋਈ ਪ੍ਰੋਗਰਾਮ ਲੈ ਕੇ ਨਵੇਂ ਵਿਸ਼ੇ ਤੇ ਤੁਹਾਡੇ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।